ਆਪਾਂ ਨਾ ਜੀ ਤੁਹਾਨੂੰ ਸਾਰੀ ਦੁਨੀਆ 'ਚ ਮਸ਼ਹੂਰ ਕਰ ਦੇਣਾ ਹੁਣ ਵੀ ਨਿਊਜ਼ੀਲੈਂਡ ਦੀਆਂ ਬੁੜੀਆਂ ਸੱਥ ਲਾਉਂਦੀਆਂ
ਕੋਈ ਨਹੀਂ।
ਹੈ। ਬੰਦਿਆਂ ਦੀ ਸੱਥ ਤੁਸੀਂ ਬਥੇਰੀ ਦੇਖੋ, ਪਰ ਨਿਊਜ਼ੀਲੈਂਡ ਦੀ ਬੁੜੀਆਂ ਦੀ ਸੱਥ ਹੈ ਇਹ।
ਤਾਂ ਉਹ ਕੀ ਆ?
ਇਹ ਦਬਦੀਆਂ ਨਹੀਂ ਜਦੋਂ?
ਦੱਬਦੀਆਂ ਬਥੇਰੀਆਂ, ਦਬਾ ਲਈਦੀਆਂ।
ਨਾ ਨਾ, ਬੰਦਿਆਂ ਤੋਂ ਨਹੀਂ ਦਬਦੀਆਂ ਇਹ।
ਨਾ, ਬੰਦੇ ਤੇ ਕਾਹਦੇ ਦੱਬ ਗਏ?
ਹੈ।
ਬੁੜੀਆਂ ਦਾ ਰਾਜ ਵਾ।
ਨਿਊਜ਼ੀਲੈਂਡ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਜੀ। ਤੇ ਅੱਜ ਅਸੀਂ ਪਹੁੰਚ ਗਏ ਹਾਂ ਆਕਲੈਂਡ ਸ਼ਹਿਰ ਦੀ ਸੱਥ ਦੇ ਵਿੱਚ, ਜਿੱਥੇ ਵੀ ਆਪਣੇ ਪੰਜਾਬੀ ਬੰਦੇ ਜਾਂਦੇ ਆ, ਤੁਹਾਨੂੰ ਪਤਾ ਰੌਣਕ ਮੇਲਾ ਲਾ ਲੈਂਦੇ ਆ। ਤੇ ਸੱਥਾਂ ਇਹਨਾਂ ਦੀਆਂ ਮਤਲਬ ਮੌਜ ਮੇਲੇ ਵਾਲੀ ਜਗ੍ਹਾ ਹੁੰਦੀ ਹੈ, ਜਿੱਥੇ ਇਹਨਾਂ ਦਾ ਸਭ ਤੋਂ ਵੱਧ ਟਾਈਮ ਸਪੈਂਡ ਹੁੰਦਾ। ਖਾਸ ਤੌਰ ਤੇ ਪੇਰੈਂਟਸ ਦਾ, ਬਜ਼ੁਰਗਾਂ ਦਾ। ਸ਼ਾਮ ਦਾ ਵੇਲਾ ਹੈ, ਛੇ ਸਾਢੇ ਛੇ ਵੱਜੇ ਹੋਏ ਆ। ਆਕਲੈਂਡ ਦੀ ਸੱਥ ਦਾ ਰੌਣਕ ਮੇਲਾ ਕਿਹੋ ਜਿਹਾ ਹੈ, ਕਿਵੇਂ ਬਾਬੇ ਆਏ ਆ, ਕੀ ਕਹਿੰਦੇ ਆ ਨਿਊਜ਼ੀਲੈਂਡ ਦੇ ਬਾਬੇ, ਸੋ ਆਜੋ ਆਪਾਂ ਗੱਲਬਾਤ ਕਰਦੇ ਹਾਂ ਜੀ। ਇਹੋ ਜਿਹੇ ਕੁਝ ਪਾਰਕ ਹੁੰਦਾ, ਮੈਂ ਤੁਹਾਨੂੰ ਦਿਖਾਵਾਂ, ਵਧੀਆ ਰੌਣਕ ਮੇਲਾ ਲੱਗਿਆ ਹੋਇਆ ਹੈਗਾ ਨਿਊਜ਼ੀਲੈਂਡ 'ਚ। ਭਾਵੇਂ ਆਪਣੀ ਪੰਜਾਬੀਆਂ ਦੀ ਜਿਹੜੀ ਗਿਣਤੀ ਹੈ ਘੱਟ ਹੈ, ਮੇਰੇ ਖਿਆਲ 'ਚ ਕੋਈ ਪੰਜਾਹ ਪਚਵੰਜਾ ਹਜ਼ਾਰ ਪੰਜਾਬੀ ਰਹਿੰਦਾ, ਪਰ ਭਾਵੇਂ ਕੈਨੇਡਾ ਕੀ, ਅਮਰੀਕਾ ਕੀ, ਇੰਗਲੈਂਡ ਕੀ, ਇਹ ਤੁਹਾਨੂੰ ਆਹ ਸੱਥਾਂ ਵਾਲੀ ਰੌਣਕ ਸਾਰੇ ਪੂਰੇ ਆਲ ਵਰਲਡ 'ਚ ਅਸੀਂ ਘੁੰਮ ਫਿਰ ਕੇ ਦੇਖ ਲਿਆ, ਪੂਰੇ ਕਿਤੇ ਮਿਲ ਜੂਗੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਚਲੋ ਜੀ, ਲੱਗਿਆ ਵਧੀਆ?
ਲੱਗ ਗਿਆ ਜੀ, ਹੁਣ ਆਣ ਕੇ ਮਗਰੋਂ ਜਿਹਾ ਲੱਗਾ।
ਚਲੋ। ਅੱਛਾ, ਪਹਿਲਾਂ ਕਿਉਂ ਨਹੀਂ ਲੱਗਿਆ?
ਹਾਂਜੀ, ਪਹਿਲਾਂ ਨਵੇਂ ਨਵੇਂ ਆਏ ਨਾ ਇੰਡੀਆ ਤੋਂ।
ਅੱਛਾ, ਕਿੰਨਾ ਟਾਈਮ ਹੋਇਆ ਇਹਨੂੰ?
ਹੋ ਗਿਆ ਮਹੀਨਾ ਕੁ ਮਹੀਨਾ ਹੋ ਗਿਆ ਇਹਨੂੰ।
ਮਹੀਨਾ ਹੋ ਗਿਆ, ਫਿਰ ਤਾਂ ਤਾਜੇ ਤਾਜੇ ਆਏ ਹੋ।
ਹਾਂਜੀ ਹਾਂਜੀ, ਤਾਜ਼ੇ ਹੋਏ ਜੀ।
ਠੀਕ ਹੈ, ਕਿਵੇਂ ਲੱਗਿਆ ਨਿਊਜ਼ੀਲੈਂਡ?
ਹਾਂਜੀ, ਬਹੁਤ ਸੋਹਣਾ ਜੀ, ਬੜਾ ਸੁੰਦਰ, ਬੜੀ ਹਰਿਆਲੀ ਹੈ ਜੀ, ਬਹੁਤ ਸੋਹਣਾ।
ਇਹ ਗੱਲ ਤਾਂ ਜੀ ਹਰ ਪੰਜਾਬੀ ਦੇ ਮੂੰਹੋਂ ਨਿਕਲਦੀ ਹੈ, ਸਾਡੇ ਮੂੰਹੋਂ ਵੀ ਨਿਕਲੀ ਸੀ, ਨਿਊਜ਼ੀਲੈਂਡ ਸੋਹਣਾ ਬਹੁਤ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ।
ਹਾਂਜੀ ਹਾਂਜੀ,
ਤੇ ਆਜੋ ਅੱਗੇ ਅੱਗੇ ਗੱਲਾਂ ਬਾਤਾਂ ਫਿਰ ਕਰਦੇ ਹਾਂ। ਤੇ ਇੱਧਰ ਆਪਣੇ ਮਾਮਾ ਜੀ ਆ ਗਏ ਜੀ, ਤੇ ਰਣਵੀਰ ਸਿੰਘ ਮੌੜਾਂ ਤੋਂ। ਇਹਨਾਂ ਦੀ ਖਾਸ ਡਿਮਾਂਡ ਸੀ, ਕਹਿੰਦੇ ਮੇਰੇ ਦੋਸਤ ਮਿੱਤਰ ਬੁਲਾ ਰਹੇ, ਕਹਿੰਦੇ ਆਓ ਕਿਸੇ ਦਿਨ ਗੱਲਾਂ ਬਾਤਾਂ, ਕਹਿੰਦੇ ਦੁਨੀਆ ਭਰ ਦੀਆਂ ਸੱਥਾਂ ਦਿਖਾਤੀਆਂ ਤੇ ਇੱਥੇ ਵੀ ਸੱਥ ਦਿਖਾਉਣੀ ਹੈ।
Thank you ਬੇਟੇ, ਧੰਨਵਾਦ ਤੁਹਾਡਾ।
ਹਾਂਜੀ, ਨਾ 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 ਨਾ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂ ਹਾਂ, ਹੈਗੇ ਨੇ ਜੀ, ਬੈਠੇ ਨੇ, ਤਾਸ਼ ਖੇਡ ਰਹੇ ਨੇ ਜੀ।
ਕਿੱਥੇ ਆਪਣੇ ਸਾਥੀ ਸੱਜਣ ਮਿੱਤਰ ਹੋਰ? ਅੱਛਾ, ਤਾਸ਼ ਖੇਡੀ, ਤਾਸ਼ ਇੱਥੇ ਵੀ ਚੱਲਦੀ ਹੈ ਬਾਜੀ?
ਹਾਂ ਪੂਰਾ ਜੀ। ਹਾਂਜੀ ਹਾਂਜੀ,
ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸਾਨੂੰ ਸਾਢੇ ਚਾਰ ਮਹੀਨੇ ਹੋ ਗਏ ਜੀ।
ਸਾਢੇ ਚਾਰ।
ਹਾਂਜੀ ਹਾਂਜੀ,
ਕਿੰਨਾ ਟਾਈਮ ਹਾਜ਼ਰੀ ਲੱਗਦੀ ਇੱਥੇ?
ਉਰੇ ਸਵੇਰੇ ਬਾਰਾਂ ਵਜੇ ਤੋਂ ਦੋ ਵਜੇ ਤੱਕ ਅਤੇ ਜੀ ਫਿਰ ਚਾਰ ਵਜੇ ਤੋਂ ਛੇ ਵਜੇ ਤੱਕ ਪੱਕੇ ਟਾਈਮ ਨੇ ਜੀ।
ਹਾਂਜੀ, ਪੱਕੇ ਟਾਈਮ ਨੇ। ਅੱਛਾ, ਤੇ ਚਾਹ ਪਾਣੀ ਵਿੱਚੋਂ ਦੀ ਚਾਹ ਪਾਣੀ ਵਾਲੀ ਬ੍ਰੇਕ ਹੁੰਦੀ ਹੈ।
ਹਾਂ, ਵਿੱਚ ਦੀ ਜਾ ਆਉਂਦੇ ਆ ਜੀ, ਫਿਰ ਫਿਰ ਵਾਪਸ ਆ ਜਾਂਦੇ।
ਇੱਥੇ ਨੇੜੇ ਆਪਣੇ ਘਰ ਪੰਜਾਬੀਆਂ ਦੇ ਸਾਰੇ?
ਹਾਂ, ਸਾਰੇ ਪੰਜਾਬੀਆਂ ਦੇ ਜੀ।
ਠੀਕ ਹੈ, ਤੇ ਨੇੜੇ ਨੇੜੇ ਤੁਰ ਕੇ ਆ ਜਾਂਦੇ ਹੋ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਚਲ ਹੋਰ ਚੜ੍ਹਦੀ ਕਲਾ।
ਬਿਲਕੁਲ।
ਕਿੰਨਾ ਟਾਈਮ ਹੋ ਗਿਆ ਇੱਥੇ?
ਤਿੰਨ ਮਹੀਨੇ।
ਤਿੰਨ ਮਹੀਨੇ।
ਹਾਂਜੀ।
ਹਰੇਕ ਨੂੰ ਕਹਿੰਦੇ ਤਿੰਨ ਮਹੀਨੇ, ਮਹੀਨਾ, ਚਾਰ ਮਹੀਨੇ ਆਹੀ ਹੈ ਹਨਾ, ਵੱਧ ਤੋਂ ਵੱਧ ਛੇ ਮਹੀਨੇ।
ਵੱਧ ਤੋਂ ਵੱਧ ਛੇ ਮਹੀਨੇ ਰਹਿ ਸਕਦੇ ਹਾਂ ਜੀ। ਹਾਂਜੀ।
ਇਹ ਨਿਊਜ਼ੀਲੈਂਡ ਦਾ ਐਂ ਹੈ ਜੀ ਪੱਕੇ, ਜਿਵੇਂ ਕੈਨੇਡਾ ਵਾਲਾ ਕੰਮ ਹੈ ਨਹੀਂ ਇੱਥੇ, ਮਤਲਬ ਜਿਵੇਂ ਉੱਥੇ ਪੱਕੇ ਪੇਰੈਂਟਸ ਬੁਲਾ ਲੈਂਦੇ ਮੈਨੂੰ ਲੱਗਦਾ ਹੈ ਨਾ। ਤੇ ਆ ਬਾਈ ਹੁਣੀ ਯੰਗ ਏਜ ਦੇ ਖੜੇ। ਬਾਈ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਵਧੀਆ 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 ਬਾਈ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਵਧੀਆ। ਇੱਥੇ ਪੇਰੈਂਟਸ ਨੂੰ ਬੁਲਾ ਨਹੀਂ ਸਕਦੇ ਬਾਈ ਪੱਕੇ ਤੌਰ ਤੇ?
ਬੁਲਾ ਸਕਦੇ ਬਟ ਬਾਈ ਉਹ ਪ੍ਰੋਬਲਮ ਉਹੀ ਨਾ, ਛੇ ਮਹੀਨੇ ਦੀ ਐਂਟਰੀ ਦਿੰਦੇ, ਤੋਂ ਵੱਧ ਨਹੀਂ ਦਿੰਦੇ। ਵੀਜ਼ਾ ਤਿੰਨ ਸਾਲ ਦਾ ਦੇ ਦਿੰਦੇ ਆ, ਬਟ ਉਹ ਕਹਿੰਦੇ ਕਿ ਛੇ ਛੇ ਮਹੀਨੇ ਕਰਕੇ ਗੈਪ ਪਾ ਕੇ ਫਿਰ ਇੱਕ ਵਾਰੀ ਕੰਟਰੀ ਆਊਟ ਕਰੋ ਫਿਰ ਰਹੋ।
ਅੱਛਾ,
ਉਹ ਨਹੀਂ ਗਾ ਕੈਨੇਡਾ ਅਮਰੀਕਾ ਵਾਲੀ ਗੱਲ ਨਹੀਂ, ਇੱਕ ਵਾਰੀ ਬੰਦਾ ਮੁੜ ਕੇ ਬਸ ਮੁੜ ਕੇ ਉਹ ਜਿੱਦਾਂ ਕੱਪੜੇ ਕੁਪੜੇ ਪੱਕੇ ਹੀ ਲੈ ਜਾਂਦੇ ਨਾ, ਦੋ ਦੋ ਤਿੰਨ ਤਿੰਨ ਟੈਚੀ ਭਰ ਕੇ, ਉਹ ਗੱਲ ਨਹੀਂ ਹੈਗੀ ਇੱਥੇ।
ਮੁੜ ਕੇ ਜਾਓ ਹੀ ਨਾ। ਹਾਂ, ਟੱਚ ਹੀ, ਹਾਂ ਸਹੀ ਗੱਲ ਹੈ।
ਤੇ ਆ ਜਾਓ ਜੀ ਅੱਗੇ, ਬਜ਼ੁਰਗ ਅੱਗੇ ਬੈਠੇ ਆਪਣੇ, ਆ ਜਾਓ ਜੀ ਬਜ਼ੁਰਗਾਂ ਕੋਲੇ ਚੱਲਦੇ ਆ ਸਾਰੇ ਜਾਣੇ, ਉੱਥੇ ਆਪਾਂ ਕਰਦੇ ਆ ਗੱਲਾਂ ਬਾਤਾਂ।
ਹਾਂਜੀ ਹਾਂਜੀ ਹਾਂਜੀ, ਉਹ ਬਜ਼ੁਰਗ ਉੱਧਰ ਬੈਠੇ।
ਇੱਧਰ ਨਾਲ ਆਪਣੀਆਂ ਬੀਬੀਆਂ ਵੀ ਆਈਆਂ ਹੋਈਆਂ, ਬੱਚੇ ਵੀ ਆਏ ਹੋਏ ਆ, ਵਿੱਚ ਹੀ ਆ ਗੋਰਿਆਂ ਦੇ ਜਵਾਕ ਵੀ ਦੇਖੋ ਤੁਰੇ ਫਿਰਦੇ, ਖੇਡੀ ਜਾਂਦੇ ਹੈ। ਪੂਰੀ ਇਹਨਾਂ ਨੇ ਪੰਜਾਬੀਆਂ ਨਾਲ ਮੈਨੂੰ ਲੱਗਦਾ ਲਿਹਾਜ਼ ਪਾ ਰੱਖੀ ਆ ਪੂਰੀ। ਹਾਂਜੀ ਬਾਈ।
ਹਾਂਜੀ, ਆਹ ਆਹ ਘਰ ਨੇ ਜੀ ਗੋਰਿਆਂ ਦੇ ਜੀ।
ਅੱਛਾ, ਕਿਹਦੇ? ਗੋਰਿਆਂ ਦੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਤੁਸੀਂ?
ਠੀਕ, ਹਾਂਜੀ, ਠੀਕ।
ਜੀ ਲੱਗਿਆ ਵਧੀਆ?
ਬਹੁਤ ਬਹੁਤ ਵਧੀਆ ਜੀ।
ਕਿਵੇਂ ਲੱਗ ਰਿਹਾ ਨਿਊਜ਼ੀਲੈਂਡ?
ਬਹੁਤ ਚੰਗਾ, ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਚੰਗਾ ਮੁਲਕ ਹੈ।
ਓਕੇ, ਹਾਂਜੀ ਹਾਂਜੀ।
ਚਲੋ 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 ਚਲੋ, ਵਧੀਆ ਚਾਹੀਦਾ।
ਬਹੁਤ ਸਕੂਨ ਮਿਲਿਆ ਇੱਥੇ ਆਣ ਕੇ ਸਾਨੂੰ, ਹਾਂਜੀ।
ਅੱਛਾ ਜੀ, ਚਲੋ ਚਲੋ, ਵਧੀਆ ਵਧੀਆ, ਆ ਜਾਓ। ਤੇ ਅੱਛਾ, ਇਹ ਗੋਰਿਆਂ ਦੇ ਘਰ ਹੈ ਜੀ ਸਾਰੇ?
ਹਾਂ, ਨਹੀਂ, ਅਮ, ਇੱਕ ਘਰ ਆ ਜੀ।
ਅੱਛਾ, ਗੋਰਿਆਂ ਦਾ।
ਹਾਂਜੀ ਹਾਂਜੀ, ਬਾਕੀ ਪੰਜਾਬੀ ਨੇ ਆਪਣੇ।
ਅੱਛਾ, ਉਹਦੇ ਜਵਾਕ ਨੇ ਸਾਰੇ।
ਹਾਂਜੀ, ਉਹਨਾਂ ਦੇ ਬੱਚੇ ਨੇ ਜੀ।
ਠੀਕ ਆ। ਖੱਪ ਤਾਂ ਨਹੀਂ, ਐਂ ਤਾਂ ਨਹੀਂ ਕਹਿੰਦੇ ਵੀ ਕਿੱਥੇ ਖੱਪ ਪਾਈ ਜਾਂਦੇ ਨੇ ਪੰਜਾਬੀ?
ਨਾ ਜੀ ਨਾ, ਅਮ, ਬਹੁਤ ਵਧੀਆ ਬੰਦੇ ਨੇ ਜੀ।
ਹੈਂ ਗੋਰੇ?
ਹਾਂ- ਹਾਂਜੀ ਹਾਂ।
ਹਾਂ, ਮੈਂ ਕਿਹਾ ਨਹੀਂ, ਕਈ ਵਾਰੀ ਇਰੀਟੇਟ ਹੋ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ।
ਤੇ ਮੈਂ ਤੁਹਾਨੂੰ ਇੱਧਰ ਦਿਖਾ ਦਾਂ ਜੀ, ਨਾਲ ਵੀ ਬੀਬੀਆਂ ਵੀ ਆਈਆਂ ਹੋਈਆਂ ਨੇ ਸੱਥ 'ਚ। ਇਹਨਾਂ ਮੁਲਕਾਂ ਨੇ ਚਲੋ ਇੱਕ ਤਾਂ ਖੁੱਲ੍ਹ ਦਿੱਤੀ ਵੀ ਆਪਣੀਆਂ ਬੀਬੀਆਂ ਵੀ ਸੱਥ 'ਚ ਆਉਣ ਲੱਗ ਗਈਆਂ। ਪਿੰਡ ਜੇ ਇੰਡੀਆ ਜੇ ਜੇ ਇੰਡੀਆ 'ਚ ਬੀਬੀਆਂ ਸੱਥ 'ਚ ਜਾਣ ਕਿ
ਉੱਥੇ ਆਪਾਂ ਜੀ ਬੜਾ ਬੁਰਾ ਮੰਨਦੇ ਆ ਉੱਥੇ ਆਪਾਂ ਜੀ, ਇੱਥੇ ਨਹੀਂ।
ਨਾ, ਜਿਵੇਂ ਹੁਣ ਤੁਸੀਂ ਇੱਧਰਲੇ ਮੁਲਕਾਂ 'ਚ ਰਹਿ ਕੇ ਵਾਗੇ, ਉੱਥੇ ਜਾ ਕੇ ਕਹੋਗੇ, ਅਲਾਊਡ ਕਰੋਗੇ ਹੁਣ ਵੀ ਆ ਜਾ ਸੱਥ 'ਚ?
ਹਾਂਜੀ,
ਕੋਈ ਨਹੀਂ
ਹਾਂ, ਹੁਣ ਤਾਂ ਕਹਾਂਗੇ, ਹਾਂਜੀ ਹਾਂਜੀ।
ਨਹੀਂ ਕਹਿੰਦੇ
ਉੱਥੇ ਇੱਥੇ ਹਾਲੇ ਟਾਈਮ ਆ, ਉੱਥੇ ਟਾਈਮ ਹੀ ਹੈ ਨਹੀਂ।
ਹੈਂ?
ਉੱਥੇ ਟਾਈਮ ਹੀ ਹੈ ਨਹੀਂ। ਇੰਡੀਆ 'ਚ ਕਿੱਥੇ ਲੋਕਾਂ ਕੋਲ ਬੈਠਣ ਨੂੰ ਇੱਕ ਦੂਜੇ ਕੋਲ ਟਾਈਮ ਹੀ ਨਹੀਂ ਆ।
ਹਾਂ,
ਇਕੱਲੇ ਇਕੱਲੇ ਇੱਕ ਇੱਕ ਦੋ ਜਣੇ ਘਰਾਂ 'ਚ ਰਹਿੰਦੇ ਆ।
ਨਹੀਂ, ਪਾਰਕ 'ਚ ਮੈਂ ਇਧਰਲੇ ਮੁਲਕਾਂ ਦੇ ਨਾ ਇੱਕ ਗੱਲ ਵਧੀਆ ਮੰਨਦਾ ਹੁੰਦਾ ਵੀ ਇਹਨਾਂ ਨੇ ਇਕੁਅਲਟੀ ਜਿਹੜੀ ਸਮਾਜ 'ਚ ਬਰਾਬਰਤਾ ਹੈਗੀ, ਤੇ ਉਹ ਆਪਾਂ ਕਹਿਣ ਨੂੰ ਤਾਂ ਮੁੰਡਾ ਕੁੜੀ ਬਰਾਬਰ ਨੇ, ਪਰ ਐਕਚੁਅਲ 'ਚ ਨਹੀਂ ਹੈਗੇ।
ਬਰਾਬਰ ਤੋਂ ਲੈਂਦੇ ਆ।
ਇਹਨਾਂ ਮੁਲਕ ਇੱਥੇ ਇਹਨਾਂ ਮੁਲਕਾਂ 'ਚ ਹੈਗੇ ਆ।
ਇੱਥੇ ਇੱਥੇ ਹੈਗੇ ਆ, ਲੇਕਿਨ ਇੰਡੀਆ 'ਚ ਹੈ ਨਹੀਂ ਗੇ।
ਹਾਂ, ਇੰਡੀਆ 'ਚ ਨਹੀਂ। ਹਾਂ, ਇੰਡੀਆ ਹੈ।
ਇੰਡੀਆ 'ਚ ਤੁਸੀਂ ਬੈਠ ਨਹੀਂ ਸਕਦੇ। ਇੱਥੇ ਲੜਕੀਆਂ ਪੜ੍ਹਨ ਆਉਂਦੀਆਂ, ਰਾਤ ਨੂੰ ਬਾਰਾਂ ਵਜੇ ਪੜ੍ਹ ਕੇ ਆਉਂਦੀਆਂ ਕਾਲਜ ਤੋਂ ਕੱਲੀਆਂ, ਉਹ ਤੋਂ ਟ੍ਰੇਨ ਤੋਂ ਉਤਰ ਕੇ ਘਰਾਂ ਨੂੰ ਆਉਂਦੀਆਂ, ਕੋਈ ਡਰ ਨਹੀਂ, ਕੋਈ ਭੌ ਨਹੀਂ।
ਹਾਂ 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 ਹਾਂ, ਨਹੀਂ ਉੱਥੇ ਆਇਆ ਜੀ ਆਪਾਂ ਵੀ ਨਿਕਲ ਦਿੰਦੇ ਰਾਤ ਨੂੰ, ਆਪਾਂ ਵੀ ਨਹੀਂ ਕਰਨ ਦਿੰਦੇ।
ਇੰਡੀਆ 'ਚ ਤੁਰ ਕੇ ਦੱਸ ਦਿਓ ਇੱਦਾਂ ਕਾਲਜ ਤੋਂ ਆਉਂਦਿਆਂ ਨੂੰ ਰਸਤੇ ਠੀਕ ਹੈ। ਨਹੀਂ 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 ਨਹੀਂ, ਇੱਥੇ ਤਾਂ ਇਸ ਗੱਲੋਂ ਬਹੁਤ ਆਰਾਮ।
ਇੱਥੇ ਜਿਵੇਂ ਆਪਣੀਆਂ ਬੀਬੀਆਂ ਸਾਰੀਆਂ ਤੁਰੀਆਂ ਫਿਰਦੀਆਂ ਹਨਾ। ਆ ਜਾਓ ਆਪਾਂ ਉਹਨਾਂ ਨਾਲ, ਆ ਜਾਓ ਉੱਥੇ ਕਰਦੇ ਆਂ ਗੱਲਬਾਤ ਤੁਹਾਨੂੰ। ਆ ਜਾਓ ਜੀ। ਆ ਬੀਬੀਆਂ ਇੱਧਰ ਖੜੀਆਂ, ਪੁੱਛਦੇ ਆਂ ਜੀ ਲੱਗਦਾ ਨਿਊਜ਼ੀਲੈਂਡ ਚ ਕਿ ਨਾ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ?
ਵਾਹ, ਨੌ ਬਰ ਨੌ।
ਨੌ ਵਰਨੋ ਕਹਿੰਦੇ ਬਾਹਲੇ ਦਿਨਾਂ ਦੇ ਡਿੱਕੀ ਜਾਂਦੇ ਸੀ ਹੈਂ।
ਤਾਂ ਹੋਰ ਕੀ।
ਠੀਕ ਆ, ਹੋਰ ਕੀ ਸਿਹਤ ਕਿਵੇਂ?
ਨਾ ਪਹਿਲਾਂ ਖੁਸ਼ ਖੁਸ਼ੀ ਨੂੰ ਕਾਹਤੇ ਨਹੀਂ ਆਂਦਾ, ਪਹਿਲਾਂ ਇਹ ਦੱਸ।
ਖੁਸ਼ੀ ਹੁਣ ਜਵਾਕ ਨੂੰ ਸਾਂਭਦੇ ਆ ਹੈ ਤਾਂ ਕਰਕੇ।
ਚਲੋ, ਬਹੁਤ ਸੋਹਣਾ ਆ।
ਹਾਂਜੀ, ਹੋਰ ਠੀਕ ਠਾਕ ਹੋ?
ਹੋਰ ਠੀਕ ਠਾਕ।
ਅੱਛਾ, ਮੈਨੂੰ ਨਹੀਂ ਮਿਲਣਾ ਸੀ, ਖੁਸ਼ੀ ਨੂੰ ਮਿਲਣਾ ਸੀ।
ਤਾਂ ਸਾਰਿਆਂ ਨੂੰ ਮਿਲਣਾ ਸੀ, ਮੈਂ ਆਪੇ ਨਾਲ ਹੀ ਤੈਨੂੰ ਮਿਲਣਾ ਸੀ।
ਹਾਂ, ਚਲੋ ਸ਼ੁਕਰੀਆ ਸ਼ੁਕਰੀਆ।
ਆ
ਹੋਰ ਕਿਹੜਾ ਪਿੰਡ ਤੁਹਾਡਾ?
ਸਾਡਾ ਹੁਸ਼ਿਆਰਪੁਰ।
ਅੱਛਾ, ਦੁਆਬੇ ਵਾਲੇ।
ਦੁਆਬੇ ਵਾਲੇ।
ਮੈਨੂੰ ਲੱਗਦਾ ਬਾਹਲੇ ਟਾਈਮਾਂ ਦੇ ਨਿਕਲੇ ਹੋਣਗੇ ਪੁਰਾਣੇ।
ਅਸੀਂ ਤਾਂ ਤੀਹ ਸਾਲ ਸਾਨੂੰ ਹੋ ਗਏ ਆ ਨਿਊਜ਼ੀਲੈਂਡ ਮੈਨੂੰ ਤੈਨੂੰ।
ਤੀਹ ਸਾਲ ਹੋ ਗਏ ਇੱਥੇ ਨਿਊਜ਼ੀਲੈਂਡ ਰਹਿੰਦੇ ਨੂੰ। ਮੈਂ ਇੱਧਰ ਬਾਬਿਆਂ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਜੇ ਪੰਜਾਬ 'ਚ ਹੁਣ ਜਾ ਕੇ ਉੱਥੇ ਆਪਦੀਆਂ ਬੀਬੀਆਂ ਨੂੰ ਉੱਥੇ ਬੁਲਾਉਂਗੇ ਵੀ ਆ ਜਾ ਸੱਥ 'ਚ, ਉੱਥੇ ਤਾਂ ਨਹੀਂ ਆਉਣ ਦਿੰਦੇ ਇਹ?
ਹੋਰ। ਨਾ ਨਾ ਆਉਣ ਦੇਣ, ਬੀਬੀ ਫੇਰ ਆ ਜਾਂਦੀਆਂ।
ਇੱਥੇ ਹੀ ਆ ਜਾਂਦੇ ਆ ਤੁਸੀਂ, ਉੱਥੇ ਨਹੀਂ ਆਉਣ ਦਿੰਦੇ ਇਹ।
ਨਾ, ਅਸੀਂ ਉੱਥੇ ਵੀ ਆ ਜਾਈਦਾ ਆ।
ਉੱਥੇ ਵੀ ਆ ਜਾ ਜੀ। ਚਲੋ, ਇਹਦਾ ਪ- ਪੁਰਾਣੇ ਡਿਵੈਲਪ ਹੋ ਗਈ ਨਾ ਮਾਨਸਿਕਤਾ, ਉਹੀ ਹੁੰਦਾ। ਹੋਰ ਕਿਵੇਂ ਜੀ ਲੱਗਿਆ?
ਜੀ ਲਾਉਣਾ ਹੀ ਪੈਣਾ, ਤੀਹ ਸਾਲ ਹੋ ਗਏ ਆ।
ਹਾਂ ਹਾਂ, ਬਹੁਤ ਟਾਈਮ ਹੋ ਗਿਆ ਹੈ ਨਾ। ਚਲੋ ਚਲੋ, ਵਧੀਆ। ਤੇ ਕਿਹੜੇ ਕਿਹੜੇ ਮੁਲਕ ਜਾਏ ਹੋਰ ਕਿ ਇੱਥੇ ਹੀ ਆਏ ਆ ਇਕੱਲਾ?
ਹੋਰ ਇੰਗਲੈਂਡ ਤੇ ਇੱਥੇ।
ਇੰਗਲੈਂਡ ਕਿਵੇਂ ਲੱਗਿਆ?
ਹਾਂ, ਇੱਥੇ ਬਹੁਤ ਸੋਹਣਾ।
ਇੰਗਲੈਂਡ ਵੀ ਸੋਹਣਾ।
ਇੰਗਲੈਂਡ ਨਹੀਂ ਸੋਹਣਾ ਇੰਨਾ।
ਨਾ ਨਾ, ਰੁੱਸ ਜਾਣਗੇ, ਐ ਨਾ ਕਹੋ ਇੰਗਲੈਂਡ ਵਾਲੇ।
ਰੁੱਸ ਜਾਣ ਫੇਰ ਕੀ ਆ, ਜਿਹੜਾ ਸੋਹਣਾ ਸੀ ਮੁਲਕ ਉਹੀ ਸੋਹਣਾ ਕਹਿਣਾ। ਸਾਡਾ ਨਿਊਜ਼ੀਲੈਂਡ ਬਹੁਤ ਸੋਹਣਾ ਆ।
ਇੰਗਲੈਂਡ ਜਿਹਦੀ ਜਿੱਥੇ ਰੋਜੀ ਰੋਟੀ ਚੱਲਦੀ ਆ ਉਹੀ ਸੋਹਣਾ ਹੈ।
ਬਸ ਜੀ, ਪਰ ਇਹ ਹਰਿਆਲੀ ਵੱਲ ਬਹੁਤ ਸੋਹਣਾ।
ਇੰਗਲੈਂਡ ਕਾਹਤੋਂ ਨੀ ਸੋਹਣਾ ਲੱਗਿਆ ਤੁਹਾਨੂੰ?
ਇੰਗਲੈਂਡ ਜਿੱਦਾਂ ਸੰਘਣਾ ਜ਼ਿਆਦਾ ਆ ਹਨਾ, ਭੀੜ ਜ਼ਿਆਦਾ ਆ।
ਭੀੜ, ਹਾਂ। ਕਿੱਥੇ ਕਿੱਥੇ ਕਿਹੜੇ ਸ਼ਹਿਰ ਗਏ ਸੀ?
ਅਸੀਂ ਸਾਊਥ 'ਚ ਗਏ ਸੀ।
ਸਾਊਥ ਹਾਲ?
ਹਾਂ, ਸਾਊਥ ਵੱਲ ਗਏ ਸੀ।
ਸਾਊਥ ਹਾਲ ਦਾ, ਹਾਂਜੀ।
ਹਾਂ, ਜਿੱਦਾਂ ਘਰ ਹੈ ਨਾ, ਜਿੱਦਾਂ ਮੰਜ਼ਿਲ ਤੇ ਮੰਜ਼ਿਲ ਵਾ ਇੱਦਾਂ, ਆਬਾਦੀ ਬਹੁਤ ਵਾ।
ਹੂੰ, ਆਬਾਦੀ ਬਹੁਤ ਹੈ ਨਾ ਉਹਦੀ। ਇਹਦੀ ਤਾਂ ਜੀ ਹੁਣ ਇਹ ਮੈਨੂੰ ਲੱਗਦਾ ਵੀ ਇੰਗਲੈਂਡ ਇੰਗਲੈਂਡ ਤੇ ਨਿਊਜ਼ੀਲੈਂਡ ਸੇਮ ਜੀ, ਨਕਸ਼ੇ ਤੇ ਦੇਖੋਗੇ ਸੇਮ ਜੀ ਹੈ, ਓਨੀ ਕੀ ਧਰਤੀ ਹੈ, ਪਰ ਉਹ ਚ ਚਾਰ ਦੇਸ਼ ਹੈ, ਉਹ ਆਬਾਦੀ ਬਾਹਲੀ ਹੈ ਉਹਦੀ।
ਨਹੀਂ, ਇਹ ਤਾਂ ਪੰਜ ਇਹ ਪੰਜਾਬ ਜਿੰਨਾ ਆ ਨਿਊਜ਼ੀਲੈਂਡ,
ਹਾਂਜੀ।
ਪੰਜਾਬ ਤੋਂ ਵੀ ਛੋਟਾ ਆ ਇਹ। ਜਿੱਦਾਂ ਪੰਜਾਬ ਜਿੰਨਾ ਪੰਜਾਬ ਜਿੰਨਾ ਲਾ ਲਵੋ ਤੁਸੀਂ।
ਨਾ ਵੱਡਾ ਹੋਣਾ, ਵੱਡਾ ਬਹੁਤ ਬਹੁਤ ਵੱਡਾ ਜੀ। ਨਾ ਨਾ, ਪੰਜਾਬ ਤੋਂ ਤਾਂ ਬਹੁਤ ਵੱਡਾ।
ਨਹੀਂ,
ਪੰਜਾਬ ਦਾ ਤਾਂ ਤਿੰਨ ਸੌ ਕਿਲੋਮੀਟਰ ਤੇ ਰਕਬਾ ਮੁੱਕ ਜਾਂਦਾ,
ਪਰ ਜਿੱਦਾਂ ਪਹਿਲਾਂ ਪੰਜਾਬ ਸੀ
ਉਹ ਤੋਂ ਵੀ ਵੱਡਾ ਹੋਣਾ, ਕਿਉਂਕਿ ਦੋ ਹਜ਼ਾਰ ਕਿਲੋਮੀਟਰ ਲੰਬਾ ਹੈਗਾ ਮੇਰੇ ਖਿਆਲ 'ਚ, ਇੰਨਾ ਕੁ ਤਾਂ ਹੈਗਾ ਦੋ ਹਜ਼ਾਰ, ਹਾਂ ਇੰਨਾ ਹੈਗਾ।
ਇੰਨਾ ਕੁ ਤਾਂ ਹੈਗਾ।
ਪਰ ਐਂ ਵੀ ਸੋਹਣਾ, ਆਬਾਦੀ ਘੱਟ ਹੈ, ਪੰਜਾਹ ਲੱਖ ਆਬਾਦੀ ਹੈ, ਸੋਹਣਾ ਮੁਲਕ ਹੈ, ਹਨਾ, ਤਾਂ ਕਰਕੇ।
ਹੋਰ ਕਿਆ।
ਹਾਂਜੀ, ਸਤਿ ਸ਼੍ਰੀ ਅਕਾਲ। ਆਜੋ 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 ਆਜੋ, ਅੱਗੇ ਅੱਗੇ ਕਾਹਤੋਂ।
ਆ ਜਾਓ ਬੀਬੀ, ਆ ਜਾਓ, ਆ ਜਾਓ, ਆ ਜਾਓ।
ਹੋਰ ਕਿੱਦਾਂ ਜੀ?
ਹਾਂਜੀ, ਠੀਕ ਠਾਕ, ਵਧੀਆ, ਸਭ ਠੀਕ ਹੈ।
ਵਧੀਆ। ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਨੌਰਾਸ਼ੀ ਸਿੰਘ ਨਗਰ, ਨਵਾਂ ਸ਼ਹਿਰ।
ਨਵਾਂ ਸ਼ਹਿਰ। ਨਵੇਂ ਨਵੇਂ ਦੁਆਬੇ ਦੁਆਬੇ ਵਾਲੀ ਜਿੱਥੇ ਜਾਓ ਬਾਹਲੇ।
ਹਾਂਜੀ, ਦੁਆਬੇ ਦੇ ਆ।
ਪਹਿਲੇ ਤੁਸੀਂ ਇੰਨੇ ਪਹਿਲੀਆਂ ਚ ਬਾਹਰ ਕਾਹਤੋਂ ਨਿਕਲ ਗਏ
ਨਹੀਂ, ਅਸੀਂ ਤਾਂ ਬੇਟਾ ਬੇਟਾ ਆਇਆ ਸੀ ਸਾਡਾ
ਤੁਸੀਂ ਤਾਂ ਹੁਣ? ਅੱਛਾ,
ਜਦ ਸਾਡੇ ਬੰਦੇ ਆ ਗਏ ਪਹਿਲਾਂ ਤਾਂ ਫਿਰ ਅਸੀਂ ਆਉਣਾ ਹੀ ਸੀ।
ਦਸ ਵਿੱਚ ਚ।
ਮੈਂ
ਮੈਂ ਕਿਹਾ ਸਾਡੇ ਮਾਲਵੇ ਵਾਲੇ ਬਾਹਲੇ ਫਾਡੀ ਰਹੇ ਇਹ ਕੰਮ 'ਚ ਹਨਾ, ਬਾਹਰ ਆਉਣ 'ਚ। ਨਵਾਂ ਸ਼ਹਿਰ ਦੁਆਬਾ ਤਾਂ ਬਾਹਲੇ ਟਾਈਮ।
ਸਾਡੇ ਸਰਦਾਰ ਜੀ ਆਏ ਸੀ ਸਤਾਸੀ 'ਚ, ਅਸੀਂ ਆਏ ਛਿਆਨਵੇਂ 'ਚ।
ਅੱਛਾ ਅੱਛਾ, ਤੁਸੀਂ ਛਿਆਨਵੇਂ ਚ ਆਏ ਹੋ।
ਅਸੀਂ ਛਿਆਨਵੇਂ 'ਚ, ਨੌ ਸਾਲ ਬਾਅਦ।
ਛਿਆਨਵੇਂ ਚ ਜਿਵੇਂ ਉਦੋਂ ਦੇ ਆਏ, ਕਿੰਨਾ ਕੁਝ ਚੇਂਜ ਦੇਖਿਆ ਨਿਊਜ਼ੀਲੈਂਡ ਚ?
ਬਹੁਤ ਕੁਝ ਚੇਂਜ ਹੋ ਗਿਆ ਅੱਗੇ ਨਾ।
ਹੂੰ, ਉਦੋਂ ਪੰਜਾਬੀ ਕਿੰਨੇ ਕੁ ਹੁੰਦੇ ਸੀਗੇ?
ਹੂੰ ਪੰਜਾਬੀ ਥੋੜੇ ਹੁੰਦੇ ਸੀ, ਥੋੜੇ ਹੁੰਦੇ ਸੀ।
ਥੋੜੇ ਹੁੰਦੇ ਸੀ। ਹੁਣ ਵੀ ਥੋੜੇ ਆ ਮੈਨੂੰ ਲੱਗਦਾ ਹੈ ਨਾ।
ਨਹੀਂ, ਹੁਣ ਤਾਂ ਬਹੁਤ ਆ, ਹੁਣ ਤਾਂ ਗੁਰਦੁਆਰੇ ਭਰੇ ਹੁੰਦੇ ਸਾਰੇ,
ਹੁਣ ਵੀ ਕੋਈ ਬਾਹਲੀ ਆਬਾਦੀ ਨਹੀਂ ਹੈਗੀ ਤੇ ਪੰਜਾਹ ਹਜ਼ਾਰ ਪੰਜਾਬੀ ਰਹਿੰਦਾ ਹੈ, ਪੰਜਾਹ ਪਚਵੰਜਾ ਬਸ, ਇਦੋਂ ਵੱਧ ਹੈ ਨਹੀਂ ਗਾ।
ਪਰ ਗੁਰਦੁਆਰਾ ਕੋਈ ਨਹੀਂ, ਸਾਰਾ ਭਰੇ ਹੁੰਦੇ ਆ।
ਗੁਰਦੁਆਰੇ ਇੱਥੇ ਧੜੇਬਾਜ਼ੀਆਂ ਵਾਲੇ ਤਾਂ ਵੀ ਬਾਹਲੇ ਆ ਹੈ।
ਹਮ, ਗੁਰਦੁਆਰੇ ਬਹੁਤ ਆ।
ਹਾਂ, ਤਿੰਨ ਚਾਰ ਪੰਜ ਪੰਜ ਹੈ ਨਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਇਹ ਸ਼ਾਮ ਦਾ ਟਾਈਮ ਹੈ ਜੀ, ਸਾਰੀਆਂ ਬੀਬੀਆਂ ਖੜਾਉਣਾ, ਇੱਧਰ ਦਿਖਾਓ ਜੀ ਸਾਰਿਆਂ ਨੂੰ, ਦਿਖਾਉਣ ਖੜਾਉਣ ਲੈ ਕੇ ਆਉਂਦੇ ਆ ਜਵਾਕਾਂ ਨੂੰ ਤੇ ਜੀ ਲੱਗਿਆ ਰਹਿੰਦਾ ਇਹਨਾਂ ਦਾ।
ਮਸੀਂ ਬੀਬੀਆਂ ਦਾ ਹਲੇ ਟਾਈਮ ਲੱਗਦਾ, ਸਾਰਾ ਦਿਨ ਨਹੀਂ ਲੱਗਦਾ।
ਅੱਛਾ ਜੀ, ਆਥਣ ਨੂੰ ਹੀ ਲੱਗਦਾ ਅਗਲਾ।
ਹੋਰ ਪਹਿਲਾਂ ਘਰਾਂ 'ਚ ਨਹੀਂ ਕੰਮ ਨਿਬੜਦੇ, ਪਹਿਲਾਂ ਸਵੇਰ ਨੂੰ, ਫਿਰ ਸ਼ਾਮਾਂ ਨੂੰ।
ਹਾਂ ਹਾਂ, ਇਹਨਾਂ ਤੋਂ ਆਪ ਜਿਹੜੇ ਬਾਬੇ ਇਹਨਾਂ ਤੋਂ ਕਰਾਇਆ ਕਰੋ ਆਪਣੇ ਸਾਰੇ, ਇਹਨਾਂ ਨੂੰ ਕਿਹਾ ਕਰੋ ਹੈਂ।
ਤਾਂ ਹੁਣ ਬਾਬੇ ਵੀ ਕਰਨ ਨਾ, ਮੈਂ ਤਾਂ ਕਹਿੰਦੀ ਵੀ ਬਾਬੇ ਵੀ ਕਰਨ।
ਹੋਰ ਇਹਨਾਂ ਤੋਂ ਕਾਹਤੋਂ ਨਹੀਂ? ਤੁਸੀਂ ਆਓ ਜੀ, ਆਓ ਇੱਧਰ ਆਓ ਤੁਸੀਂ ਘਰੇ ਇਹਨਾਂ ਦੇ ਨਾਲ ਬਾਕੀ ਸਾਰੇ ਹੱਥ ਕਿਉਂ ਨਹੀਂ ਬਟਾ?
ਨਹੀਂ ਨਹੀਂ, ਆਹ ਬਾਬਾ ਬਿਲਕੁਲ ਹੀ ਨਹੀਂ ਕਰਦਾ ਕੰਮ।
ਕਿਉਂ ਕਰਦੇ ਨਹੀਂ ਕਰਦੇ?
ਇਹ ਸਾਡੀ ਡਿਊਟੀ ਤਾਂ ਹੈਗੀ ਆ ਵੀ ਬੱਚਿਆਂ ਨੂੰ ਪੜ੍ਹ- ਬੱਚਿਆਂ ਵਾਸਤੇ, ਬੱਚਿਆਂ ਨੂੰ ਸਕੂਲ ਜਾਣਾ, ਬੱਚਿਆਂ ਨੂੰ ਸਕੂਲੋਂ ਲਿਆਉਣਾ ਤੇ ਬੱਚਿਆਂ ਨੂੰ ਖਿਲਾਉਣਾ, ਤੇ ਇਹਨਾਂ ਦਾ ਕੰਮ ਆ ਰੋਟੀ ਪਾਣੀ ਤਿਆਰ ਕਰਨਾ।
ਹਾਂ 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 ਹਾਂ,
ਤੇ ਜਿਹੜੇ ਬੱਚੇ ਸਾਡੇ
ਨਹੀਂ, ਮੇਰੀ ਗੱਲ ਸੁਣੋ, ਇੱਕ ਦਿਨ ਤੁਸੀਂ ਵੀ ਕਰ ਲਈ ਰੋਟੀ ਤਾਂ ਤਾਂ ਕੀ ਆ?
ਬਰਾਬਰ ਦੇ ਰਾਈਟ ਹੈ।
ਹਾਂ,
ਹੈ,
ਨਹੀਂ
ਹੋਰ ਕੀ।
ਸਹੀ ਗੱਲ ਹੈ। ਨਹੀਂ, ਆਪਣੇ ਹੁਣ ਜਿਹੜੇ ਪੁੱਤ ਦੀ ਆ, ਉਹ ਕਿਹੜਾ ਨਹੀਂ ਕਰਦੇ ਕੰਮ ਤੇ ਜਾਣ
ਨਹੀਂ ਇਹ
ਉਹੀ ਤਾਂ ਗੱਲ ਆ।
ਲੱਗੇ?
ਕਰਦੇ, ਸਾਰੇ ਬਰਾਬਰ ਕਰਦੇ ਆ।
ਹਾਂ
ਹ- ਹਰ ਇੱਕ ਨੇ ਆਪੋ ਆਪਣਾ ਡਿਊਟੀ ਇੱਦਾਂ ਕਰਦੇ, ਇੱਕ ਨੇ ਰਾਤ ਨੂੰ ਜਾਣਾ, ਦੂਜੇ ਨੇ ਦਿਨੇ ਜਾਣਾ। ਅਸੀਂ ਫਿਰ ਬੱਚਿਆਂ ਨੂੰ ਛੱਡ ਆਉਣਾ, ਲੈ ਆਉਣਾ ਤੇ ਖਿਲਾਉਣਾ।
ਹੂੰ
ਇੱਥੇ ਹੁਣ ਲੈ ਆਈਦੇ ਪਾਰਕ 'ਚ ਆਲੇ ਸ਼ਾਮ ਨੂੰ।
ਹੂੰ
ਅਸੀਂ ਆਪਣਾ ਟਾਈਮ ਇੱਥੇ ਪਾਰਕ ਤਾਸ਼ ਖੇਡ ਕੇ ਕਰ ਲਈਦਾ ਤੇ ਬੱਚਿਆਂ ਨੂੰ ਇੱਥੇ ਖਿਲਾ ਲਈਦਾ।
ਹਾਂ, ਤਾਸ਼ਾ ਘੱਟ ਖੇਡ ਲਿਆ ਕਰੋ।
ਤੇ ਫਿਰ ਟਾਈਮ ਤਾਂ ਹੋਣਾ, ਬੱਚੇ ਬੁੱਢਿਆਂ ਨੂੰ ਹੋਰ ਟਾਈਮ ਨਹੀਂ ਨਾ।
ਹਾਂ ਹਾਂਜੀ ਹਾਂਜੀ, ਇਹ ਜੋੜੀ ਹੈ ਉਹ ਤੁਹਾਡੀ ਨੂੰ।
ਇਹ ਜੋੜੀ ਆ ਜੀ, ਇਹਨਾਂ ਦੀ ਜੋੜੀ ਆ,
ਆਜੋ ਆਜੋ ਆਜੋ, ਇੱਧਰ ਨੂੰ ਹੋ ਜਾਓ। ਇਹ ਪਤਾ ਨਹੀਂ ਮੈਂ
ਜੋੜੀ ਆ ਜੱਗ ਸੋਹਣੀ ਨਾ।
ਇਹ ਤਾਂ ਤੁਹਾਡਾ ਬਹੁਤ ਤਰ੍ਹਾਂ ਦੇ ਦੇਖਣ ਦੇ ਆ ਵੀ ਕਦੋਂ ਨੂੰ ਆਉਣਾ, ਕਦੋਂ ਨੂੰ ਆਉਣਾ। ਅਸੀਂ ਜ਼ਰੂਰ ਉਹਨਾਂ ਨੂੰ ਫੋਟੋ ਖਿਚਾਉਣੀ ਆ। ਹੈਂ, ਆਹ ਨਿਆਣੇ
ਖੁਸ਼ੀ ਨੂੰ ਲੈ ਕੇ ਨਹੀਂ ਆਏ ਤੁਸੀਂ।
ਖੁਸ਼ੀ ਨੂੰ ਲਿਆਵਾਂਗੇ ਜੀ।
ਚੱਲ ਗਏ ਦੌੜ ਕੇ। ਇਹ ਤਾਂ ਬੱਚੇ ਦਾ ਬਹੁਤ ਖਿਆਲ ਕਰਦੇ ਵੀ ਬੱਚੀ ਆਉਣੀ ਆ, ਉਹਨਾਂ ਨੂੰ ਮਿਲਣਾ ਕੁੜੀ ਨੂੰ। ਤੇ ਕਿ- ਨਿੱਕੀ ਜਿਹੀ ਬੱਚੀ ਨੂੰ ਲੈ ਕੇ ਸਾਰੇ ਕੰਟਰੀਆਂ 'ਚ ਘੁੰਮੀ ਜਾਂਦੇ। ਇਹ ਪੁੱਛਦੇ ਕਿਉਂ ਨਹੀਂ ਜਾਂਦੇ ਕੁੜੀ ਨੂੰ, ਹੈਂ?
ਹਾਂ, ਨਾਲ ਲਿਜਾਣਾ ਚਾਹੀਦਾ ਫਿਰ।
ਤੇ ਉਹ ਇੰਨੀ ਕੁ ਬੱਚੀ ਆ, ਲਿਜਾਓ, ਠੀਕ ਹੈ, ਵਧੀਆ ਬੱਚੀ ਨੂੰ ਵੀ ਇੰਨੀ ਛੋਟੀ ਉਮਰ ਹੁਣ ਕਿੰਨੇ ਕੰਟਰੀ ਦੇਖ ਲਿਆ। ਹੈਂ।
ਹਾਂਜੀ, ਛੋਟੀ ਉਮਰ ਚ ਦਸਵਾਂ ਦਸਵਾਂ ਦੇਸ਼ ਹੈ ਜੀ ਇਹ।
ਹਾਂ ਹਾਂ ਮੇਰੇ
ਜੋੜੀ ਮੈਨੂੰ ਲੱਗਦਾ ਕੈਮਰੇ ਤੇ ਬਾਹਲੇ ਟਾਈਮ ਬਾਅਦ ਇਕੱਠੀ ਹੋਈ ਹੈ। ਸੰਗ ਦੇ ਕਾਹਤੋਂ ਆ ਤੁਸੀਂ? ਨੇੜੇ ਤਾਂ ਖੜ ਜਾਓ।
ਹਾਂ,
ਤੁਸੀਂ ਸੰਗ ਦੇ ਕਾਹਤੋਂ ਆ? ਨੇੜੇ ਤਾਂ ਖੜ ਜਾਓ।
ਨਾ, ਨਹੀਂ ਨਹੀਂ, ਅਸੀਂ ਬਹੁਤ ਲੱਗ ਕਰਾਂਗੇ।
ਹੈਂ, ਨਾ ਮੈਨੂੰ ਤਾਂ ਇਹ ਲੱਗਦਾ ਵੀ ਵਿਆਹ ਵੇਲੇ ਹੀ ਹੁੰਦਾ ਬੰਦਾ ਨੇੜੇ, ਮੁੜ ਕੇ ਤਾਂ ਦੂਰ ਹੀ ਦੂਰ ਹੋਈ ਜਾਂਦਾ।
ਨਹੀਂ ਨਹੀਂ, ਅਸੀਂ ਤਾਂ ਬਹੁਤ ਲਾਗੇ ਰਹੀਦਾ ਬਈ।
ਹਾਂ, ਨਹੀਂ ਨਹੀਂ, ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ ਪਤੀ ਪਤਨੀ ਦਾ ਇੱਕ ਹੁੰਦਾ ਨਾ ਮੋਹ ਪਿਆਰ, ਇੱਕ ਟਾਈਮ ਜਵਾਕ ਵੀ ਸਾਥ ਛੱਡ ਜਾਂਦੇ ਆ, ਪਰ ਜਿਹੜਾ ਬੰਦਾ ਜਿਹਨਾਂ ਕਹਿੰਦੇ ਚਾਰ ਲਾਵਾਂ ਲਈਆਂ ਹੁੰਦੀਆਂ ਨੇ, ਉਹ ਫਿਰ ਔਖੀ ਸਾਥ ਛੱਡਣਾ ਚਾਹੀਦਾ ਹੈਗਾ।
ਹਾਂ, ਹਾਂਜੀ। ਨਹੀਂ ਨਹੀਂ, ਹਾਂਜੀ, ਨਹੀਂ ਛੱਡ, ਨਹੀਂ ਛੱਡਣ ਨਹੀਂ, ਜਿੰਦੇ ਜੀ ਜਿੰਦੇ ਜੀ ਨਹੀਂ ਛੱਡਦੇ।
ਹੈਂ, ਸਹੀ ਹੈ ਨਾ? ਸਹੀ ਹੈ। ਹੋਰ ਜੀ ਲੱਗਿਆ ਜੀ?
ਹੂੰ।
ਵਧੀਆ।
ਹਾਂਜੀ।
ਇਹ ਹੈਲਪ ਮੈਂ ਆਂਟੀ ਕਹਿੰਦੇ ਕਹਿੰਦੇ ਹੈਲਪ ਨਹੀਂ ਕਰਦੇ ਤੁਹਾਡੀ ਇਹ ਘਰੇ ਕੰਮ 'ਚ ਨਹੀਂ ਕਰਦੇ? ਹੈਂ, ਆਜੋ ਆਜੋ, ਇੱਧਰ ਆ ਕੇ ਦੱਸੋ ਤੁਸੀਂ।
ਪੜਿਆ ਗਿਆ।
ਹਾਂ
ਇਹ ਸਾਡੀ ਸ਼ਿਕਾਇਤ ਲਾਉਂਦੇ ਆ।
ਹਾਂਜੀ, ਇਹ ਸ਼ਿਕਾਇਤ ਲਾਉਂਦੇ ਆ। ਹਾਂਜੀ, ਇਹ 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 ਸ਼ਿਕਾਇਤ ਤੁਹਾਡੇ ਕੋਲੇ ਲਾਉਂਦੇ ਹੋਣਗੇ।
ਹੋਰ ਨਹੀਂ ਕਰਦੇ? ਹੋਰ ਮੇਰੇ ਕੋਲ ਲਾਉਂਦੀ ਆ,
ਹਾਂ, ਵੀ ਕੰਮ ਨਹੀਂ ਕਰਦੇ
ਕੰਮ ਨਹੀਂ ਕਰਦੇ।
ਕਿਤੇ। ਇਹ ਤਾਂ ਨਹੀਂ ਕਦੇ ਬਲਦੀ ਤੇ ਤੇਲ ਬਲਦੀ ਤੇ ਤੇਲ ਤਾਂ ਨਹੀਂ ਪਾਉਂਦੇ?
ਨਾ, ਜਿਹੜੀ ਗੱਲ ਕਹਿਣੀ ਅਸੀਂ ਸਾਹਮਣੇ ਕਹਿ ਸਕਦੀ ਆ।
ਹਾਂ ਹਾਂ, ਨਾ ਨਾ, ਹੈਲਪ ਕਰਾਇਆ ਕਰੋ ਜੀ,
ਹਾਂ,
ਓਕੇ, ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ
ਲਾਂਭੇ ਨਹੀਂ ਲੈਣੇ ਆਪਾਂ। ਹੈ
ਨਾ ਰੋਟੀ ਨਹੀਂ ਖਾਣੀ ਫੇਰ ਇਹਨਾਂ ਨੇ,
ਕਹਿਤਾ ਜੀ, ਪੂਰੀ ਹੈਲਪ ਕਰਾਂਗੇ।
ਹੈ
ਰੋਟੀ ਨਹੀਂ ਖਾਣੀ ਇਹਨਾਂ ਨੇ।
ਰੋਟੀ ਨਹੀਂ ਮਿਲਣੀ ਨਾ ਫਿਰ।
ਹਾਂ, ਰੋਟੀ ਨਹੀਂ ਮਿਲਣੀ। ਚਲੋ ਸ਼ੁਕਰੀਆ ਜੀ ਤੁਹਾਡਾ ਜੀ, ਚੰਗਾ ਲੱਗਿਆ ਹੈ ਨਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ, ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਜੀ, ਠੀਕ ਹੋ? ਇਹ ਪਿੱਛੇ ਆ ਗਈ ਜੀ ਆਪਣੇ ਪੰਜਾਬੀਆਂ ਦੀ ਸੱਥ। ਜਿਵੇਂ ਪੰਜਾਬ ਜਦੋਂ ਨੂੰ ਬੋਹੜਾਂ ਦੀ ਛਾਂ ਥੱਲੇ ਸੱਥ ਮਿਲਦੀ ਹੈ ਨਾ, ਚੌਂਤਰੇ ਹੁੰਦੇ ਨੇ, ਇੱਥੇ ਜਿਹੜੀ ਸੱਥ ਉਹ ਇੰਨੀ ਕੀ ਹੁੰਦੀ ਹੈ, ਐ ਸ਼ੈੱਡ ਪਾਏ ਹੁੰਦੇ ਨੇ ਇੱਥੇ ਬਜ਼ੁਰਗ ਟਾਈਮ ਪਾਸ। ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ, ਟਾਈਮ ਪਾਸ ਸਭ ਤੋਂ ਵੱਡੀ ਗੱਲ ਹੈ ਬਜ਼ੁਰਗਾਂ ਦਾ। ਬਾਹਰਲੇ ਮੁਲਕਾਂ ਜਾ ਕੇ ਨਾ ਟਾਈਮ ਘੱਟ ਲੰਘਦਾ ਹੈਗਾ। ਸੋ ਕਿਵੇਂ ਦਾ ਮਾਹੌਲ ਹੈ ਉਹ ਆਪਾਂ ਗੱਲਬਾਤ ਕਰਨੀ ਹੈ। ਆ ਜਾਓ ਹੁਣ।
ਤੇ ਸੀਫ ਦੀ ਬਾਜੀ ਮੱਲਾ ਦਾ ਚੱਲੀ ਜਾਂਦੀ ਹੈਗੀ ਦੋਨੇ ਪਾਸੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ ਜੀ।
ਇਹ ਪੰਜਾਬੀਆਂ ਦੇ ਹੱਥ 'ਚੋਂ ਤਾਸ਼ ਨਹੀਂ ਨਿਕਲਦੀ ਹੈ,
ਨਾ ਜੀ, ਇਹ ਕਾਹਦੀ ਨਿਕਲਣੀ ਹੈ, ਇਹਦੇ ਬਿਨਾਂ ਫਿਰ ਗੁਜ਼ਾਰਾ ਨਹੀਂ ਹੁੰਦਾ, ਟਾਈਮ ਨਹੀਂ ਪਾਸ ਹੁੰਦਾ, ਟਾਈਮ ਨਹੀਂ ਲੱਗਦਾ, ਬਹੁਤ ਔਖਾ।
ਇਹਦੇ ਨਾਲ ਟਾਈਮ ਨਹੀਂ ਲੱਗਦਾ। ਚਲੋ ਮੈਂ ਮੈਂ ਕਿਹਾ ਕੈਨੇਡਾ ਦੇਖ ਲਿਆ, ਅਮਰੀਕਾ ਦੇਖ ਲਿਆ ਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਇੰਗਲੈਂਡ, ਜਿੱਥੇ ਮਰਜ਼ੀ ਜਾਓ ਆ ਆ ਹੱਥ 'ਚ ਗੋਲੇ ਬੇਗੀਆਂ ਰਹਿੰਦੀਆਂ।
ਆ ਨਿਊਜ਼ੀਲੈਂਡ ਵੇਖ ਲਿਆ, ਗੋਲੇ ਵੇਖੇ ਇਹ ਰਹਿਣਗੇ ਜੀ, ਟਾਈਮ ਪਾਸ ਤਾਂ ਕਰਨਾ ਹੀ ਹੈ ਵਿਹਲਿਆਂ ਦਾ।
ਇਹ ਬੋਰਡਾਂ ਥੱਲੇ ਵੀ ਸੀ, ਇੱਥੇ ਵੀ ਹੈ।
ਆ ਇੱਥੇ ਵੀ ਆਏ ਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਨਜ਼ਾਰੇ ਆ ਜੀ, ਨਜ਼ਾਰੇ।
ਹੋਰ ਕਿਵੇਂ ਹੋ, ਠੀਕ ਠਾਕ ਹੋ? ਕਿਵੇਂ ਲੱਗਦਾ ਨਿਊਜ਼ੀਲੈਂਡ ਮੁਲਕ? ਬਹੁਤ ਵਧੀਆ ਨਜ਼ਾਰੇ ਆ। ਕਿੰਨਾ ਟਾਈਮ ਹੋ ਗਿਆ?
ਸਾਨੂੰ ਤਾਂ ਪੀ ਆਰ ਹੋਏ ਨੂੰ ਦਸ ਸਾਲ ਹੋ ਗਏ।
ਅੱਛਾ, ਦਸ ਸਾਲ ਹੋ ਗਏ।
ਹਾਂ,
ਪੰਜਾਬ ਫਿਰ ਗੇੜਾ ਵੱਜਦਾ ਰਹਿੰਦਾ?
ਪੰਜਾਬ ਗੇੜਾ ਮਾਰਦੇ ਰਹੇ ਛੇ ਮਹੀਨੇ ਸਾਲ ਪਿੱਛੋਂ।
ਅੱਛਾ, ਛੇ ਮਹੀਨੇ। ਤੁਹਾਡਾ ਤਾਂ ਆਹ ਜੱਬ ਮੁੱਕਿਆ ਹੋਇਆ ਵੀਜ਼ਿਆਂ ਵਾਲਾ ਵੀ ਛੇ ਮਹੀਨੇ ਰਹਿਣਾ ਹੈ।
ਆ ਸਾਡਾ ਤਾਂ ਮੁੱਕਿਆ ਹੋਇਆ, ਅਸੀਂ ਤਾਂ ਜਦੋਂ ਟਿਕਟ ਲੈਣੀ ਹੈ ਤਾਂ ਉੱਠ ਜਾਣਾ, ਟਿਕਟ ਲੈਣੀ ਉਧਰ ਉਧਰ ਆ ਜਾਣਾ, ਇੱਥੇ ਆ ਜਾਣਾ।
ਹਾਂ ਹਾਂ।
ਆਇਆ
ਤੇ ਨਾਲ ਹੀ ਨਾ ਮੈਂ ਇੱਕ ਗੱਲ ਮੇਰੇ ਹੋਰ ਚੇਤੇ ਆ ਗਈ ਸੀ, ਇੱਥੇ ਨਾ ਬਜ਼ੁਰਗਾਂ ਨੂੰ ਪੁੱਛਾਂਗੇ, ਕਾਫੀ ਜਾਣੇ ਬੰਦੇ ਇਥੋਂ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਮੂਵ ਕਰ ਜਾਂਦੇ ਆ, ਵੀ ਇਹਦੇ ਪਿੱਛੇ ਪਤਾ ਨਹੀਂ ਕੀ ਕਾਰਨ ਹੈ ਹਨਾ, ਕਿਉਂ ਜਾਂਦੇ ਆ। ਆਪਣੀਆਂ ਗੱਲਾਂ ਬਾਤਾਂ ਚੱਲਦੀਆਂ ਚ ਪੁੱਛਦੇ ਆ ਸਾਰਿਆਂ ਨੂੰ।
ਹੋਈ ਆ।
ਠੀਕ ਹੈ, ਤੁਹਾਨੂੰ ਕਿੰਨਾ ਟਾਈਮ? ਪੁਰਾਣੇ ਖੁੰਡ ਕਿਉਂ ਕਹਿੰਦੇ ਆ ਤੁਹਾਨੂੰ? ਨਾ ਪੁਰਾਣੇ ਖੁੰਡ ਕਾਹਤੋਂ ਕਹਿੰਦੇ ਆ?
ਸਾਨੂੰ ਸਤਾਰਾਂ ਸਾਲ ਹੋ ਗਿਆ ਨੇ।
ਸਤਾਰਾਂ ਸਾਲ।
ਹਾਂਜੀ।
ਠੀਕ ਹੈ, ਸੋ ਇਹ ਕਹਿੰਦੇ ਪੱਚੀ ਹੋ ਗਏ, ਪੁਰਾਣਾ ਖੁੰਡ ਤੁਹਾਨੂੰ ਕਹੀ ਜਾਂਦੇ ਆ।
ਇਹ ਬੱਚੇ
ਉਮਰ ਚ ਪੁਰਾਣੇ ਖੁੰਡ ਹੈ। ਮੈਂ ਮੈਂ ਕਿਹਾ ਕਿਤੇ ਇੱਥੇ ਵਾਲੇ ਪੁਰਾਣੇ ਖੁੰਡ ਆ। ਠੀਕ ਹੈ, ਉਮਰ ਚ ਵੱਡੇ ਆ।
ਉਮਰ 'ਚ ਵੱਡੇ ਇਹਨਾਂ ਤੋਂ। ਹਾਂਜੀ।
ਕਿਵੇਂ ਜੀ ਲੱਗਿਆ ਹੋਇਆ?
ਹਾਂ, ਪੂਰਾ ਜੀ ਲੱਗਾ ਜੀ ਹੁਣ ਤੇ।
ਜਿਵੇਂ ਕਈ ਮੁਲਕਾਂ 'ਚ ਜਾ ਕੇ ਮੈਂ ਪੁੱਛਦਾ ਹੁੰਦਾ, ਕਹਿੰਦੇ ਹੁੰਦਾ, ਕਹਿੰਦੇ ਅਸੀਂ ਤਾਂ ਪਛਤਾ ਰਹੇ ਹਾਂ, ਸਾਨੂੰ ਤਾਂ ਜੇਲ੍ਹ ਲੱਗਦਾ ਬਾਹਰਲਾ ਮੁਲਕ ਹੈ ਫਲਾਣਾ।
ਨਹੀਂ, ਸਾਨੂੰ ਤਾਂ ਬਹੁਤ ਵਧੀਆ ਲੱਗਦਾ ਹੈ।
ਕੀ ਖਾਸੀਅਤ ਕੀ ਹੈ ਨਿਊਜ਼ੀਲੈਂਡ ਦੀ, ਕਿਉਂ ਵਧੀਆ ਲੱਗਿਆ? ਮਤਲਬ ਬਾਕੀ ਕਈ ਥਾਵੇਂ ਕਹਿੰਦੇ ਸਾਨੂੰ ਵਧੀਆ ਹੀ ਲੱਗਦਾ।
ਸਾਰਾ ਕੁਛ, ਰਹਿਣ ਬਹਿਣ ਨੂੰ ਸਹੂਲਤਾਂ ਸਾਰੀਆਂ ਇੱਥੇ ਵਧੀਆ।
ਅੱਛਾ, ਵੈਦਰ ਵੀ ਠੀਕ ਹੈ, ਹੈਂ?
ਹਾਂ ਹਾਂ।
ਜਿਵੇਂ ਖਾਸ ਖਾਸ ਤੌਰ ਤੇ
ਉਹ ਕਾਰਟ ਬਣੇ ਆ, ਕਿੱਧਰੋਂ ਮਰਜ਼ੀ ਜਾ ਜਾ ਵੜੀਏ, ਫਰੀ ਆ।
ਹੂੰ
ਹਾਂ, ਹੋਰ ਸਹੂਲਤਾਂ ਹੈ ਨਹੀਂ ਗੀ ਕਿਤੇ ਵੀ, ਜਿੰਨੀਆਂ ਸਹੂਲਤਾਂ ਇੱਥੇ ਆ।
ਹੂੰ ਨਹੀਂ, ਮੈਂ ਕਿਹਾ ਬਜ਼ੁਰਗਾਂ ਦੀ ਇੱਕ ਸ਼ਿਕਵਾ ਹੁੰਦਾ, ਕਹਿੰਦਾ ਵੀ ਬੱਚਿਆਂ ਪਿੱਛੇ ਆ ਗਏ ਇੱਕ ਵੀ ਪੰਜਾਬ ਛੱਡਣ ਨੂੰ ਦਿਲ ਨਹੀਂ ਕਰਦਾ ਜਾਂ ਜੇਲ੍ਹ ਲੱਗਦਾ ਸਾਨੂੰ ਤਾਂ ਵੀ ਬਾਹਰਲਾ ਮੁਲਕ। ਉਹ ਜੇਲ੍ਹ ਤਾਂ ਨਹੀਂ ਹੈਗੀ ਇੱਥੇ?
ਨਾ ਨਾ, ਜੇ ਕਿੱਥੇ, ਅਸੀਂ ਤਾਂ ਕਹਿੰਦੇ ਮ- ਵਧੀਆ ਮੁਲਕ ਵਾ।
ਵਧੀਆ ਮੁਲਕ ਹੈ, ਇੱਥੇ ਵਰਗੀਆਂ ਮੌਜਾਂ ਹੈ ਨਹੀਂ ਕਿਤੇ।
ਹਾਂ, ਮੌਜ ਕਰੀ ਜਾ ਕੋਈ।
ਆਹਾਂ, ਚਲੋ ਵਧੀਆ, ਜੀ ਲੱਗਿਆ ਰਹੇ ਤੁਹਾਡਾ, ਦੁਆਵਾਂ ਤੁਹਾਡੇ ਲਈ।
ਹਾਂ, ਪੂਰਾ ਜੀ ਲੱਗਾ। ਅੱਛਾ, ਬਾਹਰ ਆ ਜਾਈਦਾ ਤਾਂ ਤੂੰ ਖੇਡ ਕੇ ਉੱਠ ਜਾਈਦਾ।
ਹਾਂ, ਠੀਕ ਹੈ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ ਤੁਸੀਂ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਠੀਕ ਠਾਕ ਹੈ ਜੀ, ਵਧੀਆ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੁਹਾਡਾ ਆਪਣਾ ਕਿਹੜਾ ਪਿੰਡ ਆ ਤੁਹਾਡਾ?
ਸਾਡਾ ਆਪਣਾ ਕਾਲੇ ਗਿਆ ਜੀ।
ਕਾਲੇ ਕੇ ਮੇਰੇ ਵਾਲਾ ਫਿਰ ਤਾਂ-
ਹਾਂਜੀ ਹਾਂਜੀ। ਨਹੀਂ ਜੀ, ਇਹ ਜਿਹੜਾ ਬਾਘੇ ਬੰਦੇ ਕੋਲੇ ਹੈ।
ਅੱਛਾ, ਇੱਧਰ ਵੀ ਕਾਲੇ ਕੇ ਆ।
ਹਾਂ, ਬਾਘੇ ਬੰਦੇ ਕੋਲੇ ਹੈ, ਨਾਲ ਹੀ ਬਾਘੇ ਬੰਦੇ ਆ।
ਮੈਨੂੰ ਤਾਂ ਐਂ ਸੀ ਕਿ ਮੈਂ ਕਿਤੇ ਮੇਰੇ ਕਾਲੇ ਕਿੱਧਰ ਉਲਾਸਪਾਲ ਕੋਟ ਦੋਨਾ।
ਨਹੀਂ, ਸੰਤ ਜਰਨੈਲ ਸਿੰਘ ਦਾ ਪਿੰਡ ਆਪਣਾ ਜਿਹੜਾ ਮਰੋਡੇ ਆ, ਇਹ ਉਹ ਸਾਥੋਂ ਤਿੰਨ ਚਾਰ ਕਿਲੋਮੀਟਰ ਦਾ ਹੀ ਹੈ।
ਹਾਂ,
ਇਹ ਨਾਲ ਹੀ ਬਾਘੇ ਬਣਦੇ ਉਹਨਾਂ ਦਾ, ਨਾਲ ਸਾਡੇ ਬਾਘੇ ਬਣਦਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੁਹਾਨੂੰ ਤੁਸੀਂ ਕਦੋਂ ਆਏ ਇੱਥੇ?
ਅਸੀਂ ਮੈਂ ਕੱਲ੍ਹ ਹੀ ਆਇਆ ਜੀ ਇੱਥੋਂ ਆਸਟ੍ਰੇਲੀਆ ਤੋਂ।
ਆਹ ਤਾਂ ਤਾਜ਼ੀ ਫੜ ਲਏ ਆਪਾਂ।
ਹਾਂਜੀ ਹਾਂਜੀ।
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 How are you?
Hello, how are you?
Not too bad. I've been invited over here by some of these people. I live here.
Hmm hmm
Um, and you are supposed to be a man uh, has his own computer or thing.
hmm
How is it going for you?
How's ਉਹ ਯਾਰ ਕੋਈ ਅੰਗਰੇਜ਼ੀ ਵਾਲਾ ਟਰਾਂਸਲੇਟਰ ਆਓ, ਮੈਨੂੰ ਤਾਂ ਉੱਤੋਂ ਦੀ ਲੰਘ ਜਾਂਦੀ ਹੈਗੀ। ਕੀ ਕਹਿੰਦਾ ਜੀ ਇਹ ਬਾਪੂ ਜੀ, ਸਮਝ ਆਈ ਹੈ ਤੁਹਾਨੂੰ?
ਨਹੀਂ ਨਹੀਂ ਨਹੀਂ, ਮੈਨੂੰ ਪੁਲਿਸ ਵਾਲਾ ਹੈ ਬੰਦਾ, ਪੁਲਿਸ ਆ, ਰਿਟਾਇਰਡ ਹੈ, ਵੈਰੀ ਗੁੱਡ ਮੈਨ ਹੈ।
ਅੱਛਾ, ਪੁਲਿਸ ਹੀ ਹੈ,
ਤੇ ਇਹਨੂੰ ਮੈਂ ਕਿਹਾ ਸੀ ਸਾਡੇ ਬੰਦੇ ਨੇ ਆਉਣਾ ਇੱਥੇ ਟੀਵੀ ਤੇ ਪ੍ਰੋਗਰਾਮ ਕਰਨ, ਤੇ ਤੁਸੀਂ ਜ਼ਰੂਰ ਆਓ, ਆਪਣੇ ਨਾਲ ਦੇਖੋ ਸਾਡੇ ਲੋਕਾਂ ਦਾ ਕਿੱਦਾਂ ਹੋ ਰਿਹਾ, ਨਾਲੇ ਆਪਣੇ ਬਾਰੇ ਦੱਸੋ, ਨਾਲੇ ਨਿਊਜ਼ੀਲੈਂਡ ਬਾਰੇ ਦੱਸੋ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਤਾਂ ਫਿਰ ਇਹ ਵਿਚਾਰਾ ਆਇਆ, ਹੁਣ ਥੋੜ੍ਹੀ ਪ੍ਰੋਬਲਮ ਹੈਗੀ ਅੰਗਰੇਜ਼ੀ ਵਾਲਾ ਵੀ ਬਾਹਰ ਬੰਦਾ ਹੈ ਨਹੀਂ, ਉਹਨੂੰ ਬੁਲਾ ਲਓ।
ਹਾਂਜੀ। ਤੇ ਇਹ ਇਹਨੂੰ ਮੈਂ ਤਾਂ ਹਜੇ ਪੁੱਛ ਕੇ ਹਟਿਆ ਸੀ, ਮੈਨੂੰ ਇਹਦੇ ਜਵਾਕ ਮਿਲੇ ਸੀਗੇ।
ਅੱਛਾ, ਇਹ ਹਾਂ ਬੱਚੇ
ਮੈਂ ਹਾਂ ਮੈਂ ਇਹਨਾਂ ਜਵਾਕਾਂ ਨੂੰ ਕਹਿੰਦਾ ਸੀ, ਮੈਂ ਕਿਹਾ ਕਿਤੇ ਸਾਡੇ ਪੰਜਾਬੀ ਖੱਪ ਤਾਂ ਨਹੀਂ ਪਾਉਂਦੇ ਤੇ ਬਾਹਲੀ, ਕਿਤੇ ਤੰਗ ਤਾਂ ਨਹੀਂ ਕਰਦੇ?
ਨਹੀਂ ਨਹੀਂ
Punjabi people disturb you or not?
No, no, never, never, never.
No, nice people, never nice people.
Yeah, spot on.
ਹਾਂ ਚਲੋ, ਗੋਰੇ ਵੀ ਫੈਨ ਹੈ ਬਈ ਪੰਜਾਬੀਆਂ ਦੇ।
Very, very good. Very, very good.
You playing cards with them or not?
I'm Irish, not Punjabi.
Not Punjabi.
No.
You are Irish?
Yes, yes.
Okay
Uh, I used to work as a police officer, detective, with uh, lots of Punjabi people, um, a lot of turban people who come and brilliant, M- male and female, fantastic.
okay, police officer. Hmm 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 fantastic.
Oh, fantastic, great. To, and they speak Punjabi, they speak Urdu, they speak all the other languages, uh, and then they can speak English.
Hmm hmm ਹੂੰ ਬਾਪੂ ਜੀ, ਇਹੀ ਜੀ ਕੀ ਪੱਟੀ ਪੜਾਈ ਇਹਨੂੰ ਜਿਹੜਾ ਤੁਹਾਡੇ ਗੁਣ ਗਾਈ ਜਾਂਦਾ ਇਹ?
Very good.
ਨਹੀਂ, ਇਹ ਬਹੁਤ ਇਹ ਬਹੁਤ ਵੱਡਾ ਵਧੀਆ ਹੈਗਾ।
ਹਾਂ
ਇਹ ਸਾਡੀ ਸਾਰੀ ਲੋਕੈਲਿਟੀ ਪੰਜਾਬੀਆਂ ਦੀ ਇੱਥੇ ਮੈਕਸਿਮਮ ਨਾ ਟੱਕ ਨਹੀਂ, ਇਹਦੇ ਵਿੱਚ ਇੱਕ ਇੱਕ ਹੀ ਬੰਦਾ ਇਹ ਜਿਹੜਾ ਕਿ ਗੋਰਾ ਹੈਗਾ, ਔਰ ਇਹ ਬਹੁਤ
ਹਾਂ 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 ਹਾਂ। ਨਹੀਂ ਕਹਿੰਦੇ ਹੁੰਦੇ ਆ ਵੀ ਗੋਰੇ ਛੱਡ ਕੇ ਭੱਜ ਜਾਂਦੇ ਆ, ਹਨਾ?
ਨਹੀਂ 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 ਇਹ ਬਹੁਤ ਬੰਦਾ ਮਿਲਣਸਾਰ ਹੈਗਾ, ਹਰ ਇੱਕ ਦਾ ਇੱਥੇ ਆਉਂਦਾ ਵੀ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ ਜਾਂਦਾ।
ਹਾਂ, ਮੈਨੂੰ ਐ ਲੱਗਦਾ ਕਿਤੇ ਗਲਾਸੀ ਤਾਂ ਨਹੀਂ ਸਾਂਝੀ ਕਰਦੇ,
ਨਹੀਂ ਨਹੀਂ, ਇਹ ਡਰਿੰਕ ਨਹੀਂ ਕਰਦਾ, drink.
ਮੈਨੂੰ ਲੱਗਦਾ।
I'm going to go. It was lovely to meet you. You, you, you are fantastic.
Okay, thank you. I will meet you later. Okay okay, thank you.
Okay, no worries.
Yeah,
Look after all of these boys.
Okay, thank you, thank you, nice.
okay okay okay.
Take it easy.
ਮੈਨੂੰ ਲੱਗਦਾ ਬਾਪੂ ਜੀ ਵੀ ਗਲਾਸੀ ਸਾਂਝੀ ਕਰਦੇ ਹੋ ਇਹਦੇ ਨਾਲ, ਇੰਨਾ ਤਾਂ ਪੱਟਿਆ ਜਾਂਦਾ ਨਹੀਂ।
ਨਹੀਂ ਨਹੀਂ, ਇਹ ਪੀਂਦਾ ਨਹੀਂ। ਨਹੀਂ ਯਾਰ, ਇਹ ਬ- ਇਹ ਬੰਦਾ ਪੀਂਦਾ ਨਹੀਂ, ਇਹ ਨਹੀਂ ਪੀਂਦਾ।
ਆਓ ਬੈਠੇ ਆ, ਸੱਚ ਦੱਸਦੇ ਆ। ਹਾਂਜੀ, ਕੀ ਕਹਿੰਦੇ ਹੋ? ਕਰਦੇ ਆ?
ਹਾਂਜੀ, ਮੈਂ ਸ਼ਮਸ਼ੇਰ ਸਿੰਘ ਮੋਹਾਲੀ ਤੋਂ ਹਾਂ ਜੀ,
ਇਹ ਆਪਣੇ ਗਿੱਲ ਸਾਹਿਬ ਨੇ ਜੀ।
ਹਾਂਜੀ, ਮੋਹਾਲੀ ਤੋਂ ਗਏ।
ਮੋਹਾਲੀ ਤੋਂ ਮੋਹਾਲੀ ਤੋਂ ਵੇਰਕਾ ਮਿਲਕ ਪਲਾਂਟ 'ਚ ਨੌਕਰੀ ਕੀਤੀ ਹੈ, ਦੁੱਧ ਵਾਲੀ ਫੈਕਟਰੀ 'ਚ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ
ਕਿਵੇਂ ਲੱਗ ਰਿਹਾ New Zealand?
New Zealand and A one first class, ਸਾਫ ਸੁਥਰਾ
First class ਦੇਸ਼ ਹੈ। ਹਾਂ, ਮੁਲਕ ਹੈ ਨਹੀਂ ਇਹਦੇ ਵਰਗਾ ਕੋਈ।
ਵਰਕ ਵੀ population, limited population, very good location, small area.
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
And how are you?
I'm I'm fine ਜੀ ਪੂਰਾ। ਮੇਰੇ ਅੰਗਰੇਜ਼ੀ ਮੇਰੇ ਵਾਲੀ ਆ, ਤੁਹਾਡੀ ਵੀ।
ਬਾ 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 ਆਪਾਂ ਆਪਾਂ ਦੋਨੇ ਭਰਾ ਹੀ ਆ।
ਆਪਾਂ ਦੋਨੇ ਭਰਾ ਹੀ। ਮੈਂ ਬਸ ਲਾ ਲਿਆ ਸਮਝ, ਆਪਣੇ ਵਾਲੀ ਅੰਗਰੇਜ਼ੀ ਆ ਬਸ। ਆਪਾਂ ਪੰਜਾਬੀ 'ਚ ਹੀ ਗੱਲ ਕਰਾਂਗੇ, ਜ਼ਰੂਰੀ ਆਪਾਂ ਲੱਤਾਂ ਡਾਈ ਜਾਣੀਆਂ ਦੂਜੀ ਲੈਂ ਦੂਜੀ ਭਾਸ਼ਾ 'ਚ।
ਪੰਜਾਬੀ ਦੀ ਗੱਲ ਕਰਾਂਗੇ।
ਹਾਂਜੀ,
ਉੱਧਰ ਲੇਡੀਜ਼ ਬੈਠੀਆਂ ਹੈਗੀਆਂ, ਉਹ ਤੁਹਾਡੀਆਂ ਬੜੀਆਂ ਫੈਨ ਤੁਹਾਡੇ, ਉਹ ਪਰਲੇ ਪਾਸੇ ਨਾ, ਉਹ ਬੜੇ ਤੁਹਾਡੇ।
ਨਹੀਂ ਨਾ, ਆਪਾਂ ਫੈ- ਸਾਰਿਆਂ ਨੂੰ ਮਿਲਦੇ ਹਾਂ ਜੀ। ਨਹੀਂ ਨਹੀਂ, ਸਾਰਿਆਂ ਨੂੰ ਮਿਲਦੇ ਆ। ਪਹਿਲਾਂ ਮੈਂ ਨਾ ਗੱਲਬਾਤ ਇਹਨਾਂ ਦੇ ਬ- ਵਿਚਾਲੇ ਰਹਿ ਗਈ। ਆਜੋ ਆਜੋ, ਇਹਨਾਂ ਨਾਲ ਰਹਿ ਗਈ ਸੀ ਗੱਲਬਾਤ। ਕਿੱਦਾਂ ਤੁਸੀਂ? ਮੈਂ ਕਿਹਾ ਤਾਜੇ ਤਾਜੇ ਜੇ ਆਏ ਆ ਤੁਸੀਂ, ਕੱਲ ਹੀ ਫੜ ਲਏ ਹੈ?
ਹਾਂਜੀ ਹਾਂਜੀ, ਕੱਲ੍ਹ ਹੀ ਆਏ ਬਸ ਇੱਥੋਂ। ਹਾਂਜੀ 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 ਹਾਂਜੀ।
ਤੇ ਠੀਕ ਹੈ। ਤੇ ਕੱਲ ਇੰਡੀਆ ਤੋਂ ਆਏ?
ਨਹੀਂ, ਅਸੀਂ ਆਏ ਆਸਟ੍ਰੇਲੀਆ ਤੋਂ ਆਏ ਜੀ।
ਆਸਟ੍ਰੇਲੀਆ ਤੋਂ?
ਆਸਟ੍ਰੇਲੀਆ ਲੜਕਾ ਮੇਰਾ ਇੱਥੇ, ਮੈਂ ਨੌ ਮਹੀਨੇ ਲਾ ਕੇ ਆਇਆ ਤੇ ਹੁਣ ਇੱਥੇ ਲੜਕੀ ਇੱਥੇ ਮੇਰੀ।
ਹੂੰ, ਅੱਛਾ, ਆਸਟ੍ਰੇਲੀਆ ਤੋਂ।
ਹਾਂ ਜੀ,
ਆ ਵੀ ਤੁਹਾਨੂੰ ਵਧੀਆ ਕੰਟਰੀ ਆਊਟ ਇਨ ਕਰਨ ਨੂੰ ਹੈ ਨਾ, ਕਦੇ ਉੱਥੇ ਲੈ ਲਓ, ਕਦੇ ਇੱਥੇ ਰਹਿ ਲਓ।
ਹਾਂ- ਹਾਂਜੀ ਹਾਂਜੀ, ਵਧੀਆ। ਤਿੰਨ ਤਿੰਨਾਂ ਘੰਟੇ ਜਾ ਕੇ ਬਹਿੰਦੇ ਇੱਥੇ ਕੱਲ੍ਹ। ਮੈਂ ਕਿਹਾ ਇੰਨੀ ਵਾਰ ਚਾਹੀਦਾ ਇੰਡੀਆ ਬਣ ਯਾਰ ਆਈ ਹੈ ਫਿਰ ਤਾਂ।
ਸਹੀ ਗੱਲ ਹੈ। ਇੰਡੀਆ ਤੋਂ ਕਿੰਨਾ ਟਾਈਮ ਹੋਇਆ ਇਹਨੂੰ?
ਸਾਨੂੰ ਹੋ ਗਏ ਉੱਥੇ ਗਿਆਰਾਂ ਮਹੀਨੇ ਆਏ ਨੂੰ।
ਗਿਆਰਾਂ ਮਹੀਨੇ।
ਹਾਂਜੀ, ਇੱਥੇ ਫਿਰ ਲੜਕੀ ਕੋਲੇ ਆਏ ਫਿਰ।
ਠੀਕ ਹੈ।
ਹਾਂਜੀ ਹਾਂਜੀ
ਬੰਦੇ ਰਿਸ਼ਤੇਦਾਰੀਆਂ ਵੀ ਇੱਧਰ ਪਾਈ ਰੱਖਦੇ, ਦੇਖ ਲਓ ਵੀ ਆਸਟ੍ਰੇਲੀਆ ਨਿਊਜ਼ੀਲੈਂਡ ਦੋਨੇ ਮੁਲਕ ਇੱਕ ਤਾਂ ਨੇੜੇ ਹੈ, ਹਨਾ?
ਹਾਂਜੀ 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 ਹਾਂਜੀ, ਸਹੀ, ਹਾਂਜੀ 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 ਹਾਂਜੀ।
ਇਹ ਚੀਜ਼ ਦਾ ਵੀ ਫਰਕ ਪੈ ਜਾਂਦਾ ਹੈ ਨਾ। ਆਸਟ੍ਰੇਲੀਆ ਵਧੀਆ ਕਿ ਨਿਊਜ਼ੀਲੈਂਡ? ਮੈਂ ਜੇ ਇੱਥੇ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਏ?
ਨਹੀਂ, ਇਹ ਮਹੀਨਾ ਕੁ ਪਹਿਲਾਂ ਮੈਂ ਆਇਆ ਸੀਗਾ, ਮੁੜ ਕੇ ਫਿਰ ਮੈਂ ਟਾਈਮ ਲੱਗਾ ਉੱਥੇ ਤਾਂ ਮੈਂ ਦਸ ਬਾਰਾਂ ਵਾਰੀ ਆ ਚੁੱਕਾ ਆਸਟ੍ਰੇਲੀਆ ਤਾਂ।
ਆਸਟ੍ਰੇਲੀਆ।
ਹਾਂ, ਬਸ ਛੇ ਮਹੀਨੇ ਉੱਥੇ, ਛੇ ਉੱਥੇ,
ਕਿਹੜਾ ਮੁਲਕ ਵਧੀਆ ਲੱਗਿਆ ਤੁਹਾਨੂੰ ਦੋਨਾਂ ਚੋਂ?
ਦੋਵੇਂ ਵਧੀਆ ਜੀ।
ਨਾ ਇੱਕ ਜੇ ਚੂਜ਼ ਕਰਨਾ ਹੋਵੇ।
ਹਾਂ, ਉਹ ਤਾਂ ਫਿਰ ਆਸਟ੍ਰੇਲੀਆ ਤੋਂ ਸਾਨੂੰ ਤਾਂ ਚੰਗਾ ਲੱਗਦਾ।
ਤੁਹਾਨੂੰ ਆਸਟ੍ਰੇਲੀਆ ਚੰਗਾ ਲੱਗਦਾ,
ਹਾਂਜੀ ਹਾਂਜੀ, ਉੱਥੇ ਪੇ ਵੀ ਬਹੁਤ ਬਹੁਤ ਠੀਕ ਆ ਮੈਂ ਕਿਹਾ।
ਪੈਸੇ ਵੱਧ ਹੈ।
ਹਾਂਜੀ
ਇਹ ਲੈ ਮੈਂ ਜਿਹੜੀ ਨਾ ਮੈਂ ਗੱਲ ਕਰਦਾ ਸੀ ਤੁਹਾਨੂੰ, ਮੈਂ ਕਹਿੰਦਾ ਸੀ ਵੀ ਲੋਕ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਕਿਉਂ ਭੱਜਦੇ ਆ, ਹਨਾ?
ਹਾਂਜੀ ਹਾਂਜੀ।
ਇਹ ਮੈਨੂੰ ਲੱਗਦਾ ਮੇਨ ਕਾਰਨ ਇੱਕ ਹੈ ਵੀ ਪੈਸੇ ਦੀ ਵੱਡੀ ਮੰਡੀ ਆ ਉੱਥੇ।
ਉੱਥੇ ਜੀ ਉਹ ਸ਼ਨੀ ਜੇ ਹੁਣ ਜੇ ਆਪਣੇ ਸੌ ਜਾਂ ਛੱਤੀ ਡਾਲਰ ਆ ਦਿੰਦੇ ਆਪਾਂ ਨੂੰ, ਲੜਕ ਮੇਰੇ ਨੂੰ ਗਈ।
ਹੂੰ, ਵੇਜ ਮਤਲਬ ਘੰਟੇ ਦੇ ਛੱਤੀ।
ਹਾਂ ਹਾਂ ਹਾਂ, ਘੰਟੇ ਛੱਤੀ। ਜਿਹਦੇ ਸੈਂਚਰਵਾਨ ਨੂੰ ਕੰਮ ਕਰਨਾ ਉਹਨੂੰ ਡੇਢੇ ਹੋ ਜਾਣੇ ਆ, ਤੇ ਐਤਵਾਰ ਨੂੰ ਦੁੱਗਣੇ ਹੋ ਜਾਣੇ ਉਹਦੇ, ਜਾਂ ਤੀਹ ਸੱਠ ਸੱਠ ਡਾਲਰ ਹੋ ਜਾਣੇ ਆ ਯਾਰ ਕਿ।
ਹੂੰ, ਨਿਊ ਨਿਊਜ਼ੀਲੈਂਡ 'ਚ ਇਹ ਹੈ ਨਹੀਂ।
ਹਾਂਜੀ ਯਾਰ ਕਾ। ਇਹ ਹੈ ਨਹੀਂ ਇੱਥੇ ਜੀ। ਹੈਗਾ ਹੈਗਾ ਹੈਗਾ।
ਠੀਕ ਹੈ।
ਅੱਛਾ ਅੱਛਾ।
ਪਰ ਇੱਥੇ ਇਹ ਹੈ ਜੀ, ਇੱਥੇ ਵੀ ਦੋ ਚੀਜ਼ਾਂ ਹੁਣ।
ਹੂੰ, ਹਾਂਜੀ
ਹੁਣ ਇੱਕ ਤਾਂ ਬੰਦਾ ਮਤਲਬ ਬੰਦੇ ਵੀ ਦੋ ਤਰ੍ਹਾਂ ਦੇ ਹੁੰਦੇ, ਕੋਈ ਤਾਂ ਸ਼ਾਂਤੀ ਵਾਲੀ ਜ਼ਿੰਦਗੀ ਪਸੰਦ ਕਰਦਾ, ਕੋਈ ਸਕੂਨ ਵਾਲੀ ਮਤਲਬ, ਤੇ ਕੋਈ ਬੰਦਾ ਕਹਿੰਦਾ ਵੀ ਪੈਸੇ ਵਾਲੀ ਚੱਕੀ 'ਚ ਪਿਆ ਹੋਇਆ ਵੀ ਪੈਸੇ ਵੱਧ।
ਹਾਂਜੀ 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 ਹਾਂਜੀ
ਮੈਨੂੰ ਲੱਗਦਾ ਜਿਹੜੇ ਪੈਸੇ ਵੱਧ ਕਮਾਉਣੇ ਉਹ ਭੱਜ ਜਾਂਦੇ ਉੱਥੇ, ਹਨਾ?
ਹਾਂਜੀ ਹਾਂਜੀ, ਸਹੀ ਗੱਲ, ਇਹੀ ਗੱਲ ਹੈ, ਹਾਂਜੀ।
ਵੈਸੇ ਸੋਹਣਾ ਮੁਲਕ ਮੈਨੂੰ ਇਹ ਵੱਧ ਲੱਗ ਰਿਹਾ।
ਹਾਂ, ਥੋੜਾ ਹਰਿਆਲੀ ਜਿਹੀ ਬੜਾ ਜ਼ਿਆਦਾ ਹੈ।
ਬਾਕੀ ਵੈਦਰ ਵੀ
ਕਿੱਦਾਂ ਤੁਸੀਂ ਦੱਸੋ ਜੀ, ਤੁਹਾਨੂੰ ਕਿੰਨੇ ਸਾਲ ਹੋ ਗਏ?
ਅਹ ਮੈਂ ਤਾਂ ਦੂਜੀ ਵਾਰੀ ਆਇਆ ਹੁਣ, ਸਤਾਰਾਂ ਕੁ ਮਹੀਨੇ ਹੋ ਗਏ ਆਏ ਨੂੰ।
ਅੱਛਾ
ਪਹਿਲਾਂ ਬਾਈ ਸਾਲ ਚ ਆਏ ਸੀ ਪੋਤੇ ਜਨਮ ਵੇਲੇ।
ਅੱਛਾ, ਠੀਕ ਹੈ
ਹਾਂਜੀ, ਬੇਟੇ ਆਏ ਨੂੰ ਹੋ ਗਏ ਬਾਰਾਂ ਤੇਰਾਂ ਸਾਲ, ਪੀਆਰ ਇੱਥੇ ਸਿਟੀਜ਼ਨ ਇੱਥੇ ਦਾ।
ਠੀਕ ਹੈ।
ਹਾਂਜੀ ਹਾਂ।
ਹੋਰ ਕੋਈ ਹੈਗਾ ਜਿਹੜਾ ਆਸਟ੍ਰੇਲੀਆ ਨਿਊਜ਼ੀਲੈਂਡ ਦੋਨਾਂ ਦਾ ਐਕਸਪੀਰੀਅੰਸ ਹੋਵੇ? ਕੋਈ ਬੰਦੇ ਨੂੰ ਹੈਗਾ? ਅੱਛਾ, ਸਾਰੇ ਨਿਊਜ਼ੀਲੈਂਡ ਵਾਲੀ ਹੈ।
ਮੈਂ ਹੀ ਅੱਜ ਕੱਲ੍ਹ ਇਹਨਾਂ ਚ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ, ਠੀਕ ਠਾਕ ਹੋ ਤੁਸੀਂ?
ਧਨੌਲੇ ਤੋਂ।
ਆ ਧਨੌਲੇ ਤੋਂ, ਵਾਹ ਜੀ ਵਾਹ, ਕੀ ਬਾਤ ਹੈ, ਨੇੜੇ ਮੈਂ ਗਵੰਡੀ, ਜਮਾ ਗਵੰਡੀ ਮੈਂ।
ਰਾਜੀ ਤੋਂ ਤੁਸੀਂ ਤਾਂ ਮੈਂ ਅਸੀਂ ਤਾਂ ਮੁੰਡਾ ਤੈਨੂੰ ਮਿਲਣਾ ਬਹੁਤ ਚਾਹੁੰਦਾ ਸੀ, ਤੂੰ ਚੱਕੀ ਨਹੀਂ, ਫੋਨ ਨਹੀਂ ਚੱਕਿਆ।
ਅੱਛਾ ਜੀ, ਫੋਨ ਆਉਂਦੀ ਵਾਲੇ ਆ, ਕੀ ਕਰੀਏ ਹੁਣ, ਤੁਸੀਂ ਤਾਂ ਲਾਈਵ ਹੀ ਦੱਸੀ ਜਾਂਦੇ ਹੋ ਵੀ ਫੋਨ ਚੱਕ ਚੱਕਦੇ ਨਹੀਂ ਤੁਸੀਂ।
ਫਿਰ ਵਧੀਆ ਹੋ ਗਿਆ, ਪਤਾ ਲੱਗ ਗਿਆ ਵੀ ਤੁਹਾਨੂੰ ਕੰਮ ਬਾਹਲਾ ਆ ਗਏ। ਹੂੰ ਹੂੰ ਹੋਰ ਬਹੁਤ ਚੜ੍ਹਦੀ ਕਲਾ।
ਹਾਂਜੀ, ਕੰਮ ਵਾਲਾ ਰਹਿੰਦਾ ਤਾਂ ਕਰਕੇ ਕੀ ਕਰੀਏ, ਹੈ ਨਾ। ਤੇ ਹੋਰ ਕਿੱਦਾਂ, ਠੀਕ ਠਾਕ ਹੋ? ਚਲੋ ਹੁਣ ਤੁਹਾਡਾ ਲਾਂਭਾ ਸਿਰ ਮੱਥੇ, ਹੁਣ ਜ਼ਰੂਰ ਫੋਨ ਮਿਲਾਂਗੇ ਆਪਾਂ। ਹੁਣ ਆ ਆ ਰਹੇ ਆ?
ਹਾਂਜੀ, ਆਪਣਾ ਇੱਥੇ ਨੌ ਨੌ ਨੰਬਰ ਘਰ ਆ। ਨਹੀਂ, ਉਹ ਬ- ਹੁਣ ਤਾਂ ਬੱਸ ਅੱਡਾ ਚਲਾਉਂਦਾ ਨਾ, ਬੱਸ ਤੇ ਗਏ।
ਅੱਛਾ, ਬੱਸ ਤੇ ਗਏ ਹੋਏ ਆ।
ਹਾਂ, ਸਿੱਖ ਗੇਮਾਂ ਤੇ ਇੱਥੇ ਹੀ ਆਈ।
ਹਾਂਜੀ, ਤੁਸੀਂ ਨੰਬਰ ਨੰਬਰ ਲੈ ਲਓ ਇਹਨਾਂ ਦਾ।
ਸਿੱਖ ਗੇਮਾਂ ਤੇ ਮਿਲ ਲਾਂਗੇ। ਹਾਂ, ਬਸ ਚਾਹ ਪਾਣੀ ਪੀਣਾ ਤਾਂ ਆ ਚੱਲਿਓ।
ਨਾ ਨਾ, ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੇ ਮੈਂ ਮੈਲਬੌਰਨ ਵੀ ਰਹਿ ਕੇ ਆਇਆ, ਤੁਸੀਂ ਜਾ ਕੇ ਨਾ ਉੱਥੇ ਮੇਰੇ।
ਅੱਛਾ ਜੀ, ਮੈਲਬਰਨ ਰਹਿ ਕੇ ਆਏ ਹੋ ਤੁਸੀਂ, ਫਿਰ ਕਿਵੇਂ ਲੱਗਿਆ ਆਸਟ੍ਰੇਲੀਆ?
ਹਾਂਜੀ, ਮੈਂ ਰਹਿ ਕੇ ਆਇਆ ਮੈਲਬੌਰਨ। ਆਸਟ੍ਰੇਲੀਆ ਨੂੰ ਇਹ ਦਸ ਪਰਸੈਂਟ ਵਧੀਆ।
ਮੈਂ ਤਾਂ ਹਜੇ ਇਹੀ ਤਾਂ ਮੇਰਾ ਕੁਐਸਚਨ ਇੱਕ ਵਿੱਚ ਰਹਿ ਗਿਆ ਵੀ ਆਸਟ੍ਰੇਲੀਆ ਵਧੀਆ ਹੈ।
ਹੂੰ ਮੈਲਬੌਰਨ ਮੈਂ ਤਿੰਨ ਸਾਲ ਪਹਿਲਾਂ ਲਾ ਕੇ ਸੀਗਾ।
ਨਹੀਂ, ਮੈਲਬਰਨ ਨੂੰ ਤਾਂ ਨਹੀਂ ਮੈਂ ਨਿੰਦਣ ਦਿੰਦਾ, ਮੈਲਬਰਨ ਦਾ ਸ਼ਹਿਰ ਬੜਾ ਸੋਹਣਾ, ਮੈਲਬਰਨ ਦੀ ਤਾਂ ਟੌਰ ਵੱਖਰੀ ਹੈ।
ਨਹੀਂ ਨਹੀਂ, ਸ਼ਹਿਰ ਦੀ ਗੱਲ ਨਹੀਂ ਕਰਦਾ ਮੈਂ,
ਨਹੀਂ, ਸ਼ਹਿਰ ਨਹੀਂ, ਆਲ ਓਵਰ ਆਸਟ੍ਰੇਲੀਆ।
ਸਟਾਲ ਬਨ ਕੰਮ ਇਲਾਕਾ ਮੈਂ ਜਿੱਥੇ ਤਿੰਨ ਸਾਲ ਲਾ ਕੇ ਆਇਆ, ਉੱਨੀ ਚ ਆਇਆ ਸੀ ਮੈਂ, ਉੱਨੀ ਦੇ ਵਾਪਸ ਹੋ ਗਿਆ ਸੀਗਾ।
ਹੂੰ
ਤੇ ਇੱਥੇ ਜਿਹੜੀ ਹੈ ਨਾ ਹਰਿਆਲੀ ਆ, ਉੱਥੇ ਹਰਿਆਲੀ।
ਨਹੀਂ ਨਹੀਂ, ਮੈਂ ਮੇਰਾ ਨਾ ਸਵਾਲ ਇੱਕ ਹੈ ਵੀ ਮੈਨੂੰ ਇੱਥੇ ਆ ਕੇ ਸਾਨੂੰ ਸਾਨੂੰ ਜਿਵੇਂ ਹੁਣ ਦਿਨ ਹੋ ਗਏ ਲਗਭਗ ਮੰਨ ਲਾ ਆਇਆਂ ਨੂੰ, ਸਾਨੂੰ ਦੇਸ਼ ਬਹੁਤ ਸੋਹਣਾ ਲੱਗਿਆ, ਨਿਊਜ਼ੀਲੈਂਡ ਬਹੁਤ ਸੋਹਣਾ ਦੇਸ਼ ਹੈ, ਹਨਾ?
ਹਾਂ, ਸੋਹਣਾ, ਸੋਹਣੇ ਦੀ ਗੱਲ ਕਰਦਾ ਮੈਂ।
ਹਾਂ ਵੀ ਬਹੁਤ ਜ਼ਿਆਦਾ ਸੋਹਣਾ। ਮੈਨੂੰ ਮੇਰਾ ਪਰਸਨਲ ਓਪੀਨੀਅਨ ਹੈ, ਜਾਂ ਦੇਖਣ ਵਾਲੇ ਵੀ ਚੱਲ ਦੇਖਣਗੇ ਨਾ, ਵੀ ਲੋਕ ਇਹਨੂੰ ਛੱਡ ਕੇ ਭੱਜਦੇ ਕਿਉਂ ਆ? ਵੀ ਆਸਟ੍ਰੇਲੀਆ ਹੈ ਜਾਂ ਕੀ ਸੋਹਣਾ ਆ, ਉਹੀ ਪੈਸਾ ਹੈ, ਮੰਡੀ ਵੱਡੀ ਹੈ ਬਸ।
ਉਹ ਉੱਥੇ ਪੇ ਪੈਸੇ ਦੀ ਗੱਲ ਹੈ। ਹਾਂ, ਮੰਡੀ ਵੱਡੀ ਹੈ, ਇਹ ਛੋਟਾ ਹੈਗਾ
ਹੂੰ
ਓਪਰਚੁਨਿਟੀਜ਼ ਵੱਧ ਹੈਗੀਆਂ, ਓਪਰਚੁਨਿਟੀਜ਼ ਵੱਧ ਆ, ਬਾਕੀ
ਇੱਥੇ, ਉਹ ਗੱਲ ਨਹੀਂ ਚੱਲਦੀ। ਹਾਂ, ਤੇ ਮਹਿੰਗਾਈ ਹੈ ਉੱਥੇ, ਮਹਿੰਗਾਈ ਘੱਟ ਹੈਗੀ, ਪੇ ਵਧੀਆ ਹੈਗੀ, ਕੰਮ ਮਿਲ ਜਾਂਦਾ ਹਰੇਕ।
ਕੁਛ ਐਂ ਵੀ ਕਹਿੰਦੇ ਆ ਵੀ ਹੁਣ ਮੰਨ ਲਓ ਇੱਥੇ ਵਾਲੇ ਡਾਲਰ ਦਾ ਰੇਟ ਘੱਟ ਹੈ, ਉੱਥੇ ਵਾਲੇ ਡਾਲਰ ਦਾ ਰੇਟ ਵੱਧ
ਨਹੀਂ, ਡਾਲਰ ਉਹੀ ਵਧੀਆ ਹੈਗਾ, ਜਾਣੀ ਕਿ ਉਹੀ ਵਧੀਆ।
ਸਾਰਾ ਫਰਕ ਨਹੀਂ ਗਾ ਜੀ
ਹੈ।
ਹਾਂ, ਐਸ ਰੋਟ ਉਹ ਵਧੀਆ ਹੈਗਾ,
ਉਹ ਤੇ ਬਹੁਤ।
ਹਾਂ, ਰਹਿਣ ਨੂੰ ਵੇ ਵਧੀਆ।
ਰਹਿਣ ਦੀ ਖਾਤਰ ਇਹ ਵਧੀਆ। ਹਾਂ, ਰਹਿਣ ਖਾਤਰ ਤਾਂ ਉਹ ਬਹੁਤ ਇਹ ਤੋਂ ਪਿੱਛੇ ਆ ਮੇਰੇ ਹਿਸਾਬ ਨਾਲ ਆਪ।
ਕਾਫੀ
ਮੈਂ ਲਾ ਗਿਆ ਤਿੰਨ
ਹਾਂ, ਉਹ
ਲੋਕ ਆ ਭਾਈ ਜਿਹੜੇ
ਸਾਲ।
ਇਹ weather wise, beauty wise, natural beauty ਜਿਵੇਂ ਇੱਥੇ ਬਹੁਤ ਜ਼ਿਆਦਾ ਵਧੀਆ ਦੇਸ਼ ਹੈ।
ਹੂੰ, ਐ ਨਹੀਂ ਗੱਲ। ਹੂੰ ਮੈਂ।
ਹਾਂਜੀ ਬਾਈ, ਕੀ ਕਹਿੰਦੇ ਸੀ?
ਕਾਫੀ ਲੋਕ ਆ ਜਿਹੜੇ ਆਸਟ੍ਰੇਲੀਆ ਜੌਬਾਂ ਕਰਦੇ ਆ, ਫਰਾਈਡੇ ਰਾਤ ਨੂੰ ਫਲਾਈਟ ਲੈ ਕੇ ਇੱਥੇ ਆ ਜਾਂਦੇ ਆ, ਮੰਡੇ ਮਾਰਨਿੰਗ ਫਿਰ ਫਲਾਈਟ ਲੈ ਕੇ ਆਸਟ੍ਰੇਲੀਆ ਚਲੇ ਜਾਂਦੇ ਜੌਬ ਕਰਨ ਆਪਣੀ ਵੀਕ ਤੇ।
ਹਾਂਜੀ ਹਾਂਜੀ ਹਾਂਜੀ।
ਇਦਾਂ ਹੀ ਲੋਕੀ ਕਰਦੇ ਸੋ ਨਿਊਜ਼ੀਲੈਂਡ ਤੋਂ, ਕਈ ਆਸਟ੍ਰੇਲੀਆ ਤੋਂ ਵੀ ਇਦਾਂ ਕਰਦੇ ਹੈਗੇ।
ਯੰਗ ਏਜ ਤਾਂ ਬਾਈ ਬਾਹਲੀ ਮੂਵ ਹੋ ਰਹੀ ਹੈ ਨਾ ਮੈਨੂੰ ਲੱਗਦਾ।
ਬਹੁਤ ਜ਼ਿਆਦਾ ਉਹ ਘਰਾਂ ਦਾ ਪ੍ਰਾਈਸ ਦਾ ਬਹੁਤ ਡਿਫਰੈਂਸ ਆ ਬਾਈ।
ਇੱਥੇ ਘਰ ਮਹਿੰਗੇ ਆ।
ਇੱਥੇ ਘਰ ਬਹੁਤ, ਇੱਥੇ ਤੇ ਹੱਥ ਪਾਉਣਾ ਮਿਲੀਅਨ ਤੋਂ ਥੱਲੇ ਗੇਮ ਹੀ ਨਹੀਂ ਤੇ ਉੱਥੇ ਇਹ ਆ ਕਿ ਛੇ ਸੱਤ ਲੱਖ ਤੋਂ ਵਧੀਆ ਘਰ ਇਹਦੇ ਨਾਲੋਂ ਇਦਾਂ ਦੇ ਘਰ ਨਾਲੋਂ ਸਟਾਰਟ ਹੋ ਜਾਏ।
ਹਾਂਜੀ, ਉੱਥੇ ਜਾ ਕੇ ਬਾਈ ਜੇ ਬੰਦਾ ਸੋਚਦਾ ਵੀ ਮੈਂ ਨਵੇਂ ਕੰਟਰੀ 'ਚ ਸੈਟਲ ਡਾਊਨ ਹੋ ਜਾਊਂਗਾ ਵੀ, ਪਰ ਉਹ ਵੀ ਜ਼ੀਰੋ ਤੋਂ ਸ਼ੁਰੂ ਕਰਨ ਵਾਲੀ ਕੰਮ ਆ,
ਹਾਂ, ਜ਼ੀਰੋ ਤੋਂ ਸਟਾਰਟ ਕਰਨ ਗੱਲ, ਸਾਲ ਦੋ ਸਾਲ ਤੇ ਬੰਦਾ ਕਰੀ ਹਵਾ 'ਚ ਹੀ ਰਹਿੰਦਾ ਹੈਗਾ, ਸਾਲ ਦੋ ਸਾਲ ਲੱਗ ਜਾਂਦੇ ਬਾਅਦ 'ਚ ਪੈਰ ਪੂਰ ਲੱਗਦੇ ਆ।
ਔਖਾ ਬਹੁਤ ਹੈ ਨਾ। ਹਾਂ
ਬਟ ਇਹ ਹੈ ਕਿ ਉਹ 'ਚ ਨੋ ਡਾਊਟ ਉੱਥੇ ਓਪਰਚੁਨਿਟੀਜ਼ ਬਹੁਤ ਜ਼ਿਆਦੀਆਂ ਇੱਥੋਂ ਦੇ ਕੰਪੈਰੀਜ਼ਨ, ਬਹੁਤ ਜ਼ਿਆਦੀਆਂ ਓਪਰਚੁਨਿਟੀਜ਼ ਉੱਥੇ,
ਹਾਂਜੀ। ਚਲੋ ਅਸੀਂ ਕੋਈ ਖਾਸ ਕੰਪੈਰੀਜ਼ਨ 'ਚ ਨਹੀਂ ਪੈਂਦੇ ਜੀ, ਕਿਤੇ ਇਹ ਨਾ ਸੋਚੋ ਵੀ ਕਿਉਂ ਕੰਪੇਅਰ ਕਰੀ ਜਾਂਦਾ, ਪਰ ਇਹਦਾ ਮਨ 'ਚ ਜਦੋਂ ਆਉਂਦੇ ਹੋ ਕਿਸੇ ਇੱਕ ਕੰਟੀਨੈਂਟ ਦੇ ਸਵਾਲ ਹੁੰਦੇ ਵੀ ਜਦੋਂ ਇੰਡੀਆ ਤੋਂ ਤੁਸੀਂ ਛੱਡ ਕੇ ਆ ਗਏ ਇੱਕ ਦੇਸ਼, ਇੱਕ ਦੇਸ਼ ਦੀ ਪੀਆਰ ਲੈ ਲਈ, ਸਾਰਾ ਕੁਝ ਲੈ ਲਿਆ, ਫੇਰ ਨਵੇਂ ਸਿਰੋਂ ਪੱਟ ਕੇ ਵੀ ਹੋਰ ਪਾਸੇ ਲਾਓ ਹਨਾ, ਫਿਰ ਉੱਧਰ ਜਾਓ ਹਨਾ।
ਹਾਰਡ ਹੋ ਜਾਂਦਾ। ਬਟ ਹਾਂ, ਬਟ ਇਹ ਹੈ ਕਿ ਨਿਊਜ਼ੀਲੈਂਡ ਰਹਿਣ ਲਾਇਕ ਬਹੁਤ ਵਧੀਆ, ਬਹੁਤ ਪੀਸਫੁਲ ਆ।
ਹਾਂ ਵੀ ਬੰਦੇ ਲਈ ਬਹੁਤ ਔਖਾ।
ਅਜੇ ਤੁਸੀਂ ਤੇ ਇੱਥੇ ਹੀ ਤੁਸੀਂ ਜੋ ਬਾਹਰ ਨਿਕਲੋਗੇ ਨਾ, ਤੁਸੀਂ ਦੇਖੋਗੇ ਬਹੁਤ ਜ਼ਿਆਦਾ ਪੀਸਫੁਲ ਆ, ਮਤਲਬ ਕੈਮਰਾ ਜਸਟਿਸ ਨਹੀਂ ਕਰ ਸਕਦਾ ਉਹਦੇ ਨਾਲ ਜੋ ਇੱਥੇ ਬਿਊਟੀ ਹੈਗੀ
ਹਾਂਜੀ ਹਾਂਜੀ ਹਾਂਜੀ। ਕੈਮਰਾ ਕੈਮਰੇ ਮਤਲਬ ਅੱਖ ਹੀ ਦੇਖ ਸਕਦੀ ਹੈ ਬੰਦੇ ਦਾ।
ਆ। ਜੇ ਜੋ ਅੱਖ ਦੇਖ ਸਕਦੀ, ਕੈਮਰਾ ਨਹੀਂ ਜਸਟਿਸ ਕਰ ਸਕਦਾ, ਕੈਮਰਾ ਜਸਟਿਸ ਕਰ ਹੀ ਨਹੀਂ ਸਕਦਾ ਕਦੀ ਵੀ ਭਾਜੀ।
ਹਾਂ ਕੈਮਰਾ, ਹਾਂਜੀ ਹਾਂਜੀ।
ਹਾਂ, ਬਹੁਤ ਪੀਸਫੁਲ ਆ, ਤੁਸੀਂ ਨਿਕਲ ਕੇ ਦੇਖਿਓ ਹੁਣ।
ਉਹਨਾਂ ਕੁਛ ਕੈਦ ਕਰਕੇ ਸੋਹਣਾ ਦਿਖਾਇਆ ਨਹੀਂ ਜਾ ਸਕਦਾ, ਜਿਹਨੂੰ ਕਹਿੰਦੇ ਹੁੰਦੇ ਨਾ ਸ਼ਬਦਾਂ ਤੋਂ ਪਾਰ ਦੀ ਗੱਲ ਹੈ, ਉਹ ਕੰਮ ਹੈ ਨਾ।
ਨਾ ਨਾ ਨਾ, ਕਦੀ ਵੀ ਨਹੀਂ। ਹਾਂ, ਤੁਸੀਂ ਇੱਧਰ ਸਾਊਥ ਵੱਲੇ ਜਾਣਾ।
ਤੇ ਇਹ ਬਾਬਿਆਂ ਦੀ ਸੱਥ 'ਚ ਆਪਾਂ ਪਹੁੰਚੇ ਸੀਗੇ, ਬਾਬਿਆਂ ਦੀ ਸੱਥ ਤੁਹਾਨੂੰ ਦਿਖਾਈ ਹੈ ਨਿਊਜ਼ੀਲੈਂਡ ਦੇ ਦੀ ਵੀ ਕਿਵੇਂ ਆ। ਸਾਰਿਆਂ ਦਾ ਅੰਕਲ ਜੀ ਹੁਣਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਅੱਜ ਇੱਥੇ ਨਜ਼ਾਰਾ ਰੌਣਕ ਮੇਲਾ ਦਿਖਾਇਆ ਬਾਬਿਆਂ ਦੀ ਸੱਥ ਦਾ। ਪਰ ਮੈਂ ਇੱਕ ਗੱਲੋਂ ਇਹਨਾਂ ਦੇ ਫੈਨ ਹੋ ਗਿਆ ਵੀ ਗੋਰੇ ਇਹਨਾਂ ਦੇ ਫੈਨ ਹੈ, ਸਪੈਸ਼ਲ ਆ ਕੇ ਬੰਦਾ ਕਹਿ ਕੇ ਗਿਆ। ਤੇ ਮੈਨੂੰ ਵੀ ਥੋੜੀ ਥੋੜੀ ਹੁਣ ਆਥਣ ਦਾ ਵੇਲਾ, ਬਾਸ਼ਨਾ ਜੀ ਮੇਰੇ ਨੱਕ ਨੂੰ ਚੜੀ ਜਾਂਦੀ ਹੈ ਵੀ ਇੱਕ ਦੋ ਦਾ ਲਾ ਵੀ ਆਏ
ਮਹਿੰਗੀ ਬਹੁਤ ਹੈ, ਪੰਜਾਹ ਰੁਪਏ ਦੀ।
ਹੈ ਕੀ
ਇਹਦੀ ਜਦੋਂ ਜੇ ਗੁਨਾਹ ਕਰਦਾ ਨਾ ਅਗਲਾ, ਉਦੋਂ ਫਿਰ ਗੇਟ ਲਾਉਣਾ ਭੁੱਲ ਜਾਂਦਾ।
ਹਾਂ, ਕਿੰਨੇ ਦੀ ਪੈਂਦੀ ਹੈ?
ਪੰਜਾਹ ਰੁਪਏ ਦੀ ਕਮ ਸੇ ਕਮ।
ਪੰਜਾਹ ਡਾਲਰ ਦੀ।
ਹਾਂ, ਫਿਰ ਪੱਚੀ ਪੱਚੀ ਸੌ ਦੀ ਹੋ ਗਈ।
ਫਿਰ ਪੰਜਾਹ ਨੂੰ ਪੱਚੀ ਸੌ ਦੀ ਹੋ ਗਈ।
ਉੱਥੇ ਅਗਲਾ ਕਹਿੰਦਾ ਡੱਬਾ ਆ ਜਾਣਾ ਸੀ,
ਉੱਥੇ ਅਗਲਾ ਕਹਿੰਦਾ ਡੱਬਾ ਜਾਣਾ ਸੀ।
ਤਾਂ ਅਗਲਾ ਕਹਿੰਦਾ ਥੋੜਾ ਹਨੇਰਾ ਕਰ ਲਓ, ਇੱਕ ਗੇੜ ਨੇ ਸਰ ਜੇ।
ਹਾਂ, ਵੀ ਇੱਕ ਇੱਕ ਹੀ ਲਾਈਏ।
ਹਾਂ, ਬਾਕੀ ਐ ਵੀ ਹੈ ਨਾ, ਜੇ ਤਾਂ ਆਪ ਕਮਾਈਏ ਫਿਰ ਤਾਂ ਆਪਾਂ ਕਹੀਏ ਵੀ ਕੋਈ ਗੱਲ ਨਹੀਂ।
ਹਾਂ
ਹੁਣ ਜਾਂ ਬੱਚਿਆਂ ਦੇ ਸਿਰ ਤੇ ਆ, ਫਿਰ ਤਾਂ ਐ ਹੁੰਦਾ ਵੀ ਚੱਲ ਬੋਤਲ ਨਾਲ ਪੰਜ ਸੱਤ ਦਿਨ ਲੰਘਾ ਲਈਏ ਭਾਈ, ਕਿਉਂ ਬੱਚਿਆਂ ਤੇ ਬੋਝ ਬਣਨਾ।
ਹਾਂ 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 ਹਾਂ।
ਉਹਨਾਂ ਟਿਕਟਾਂ ਵੀ ਆਪਣੀਆਂ ਲਾਈਆਂ ਨੇ, ਆਪਣਾ ਗਰੋਸਰੀ ਦਾ ਖਰਚਾ ਵੀ ਝੱਲਦੇ ਆ।
ਫਿਰ ਕਹਿੰਦੇ ਨਹੀਂ ਹੈਗੇ, ਕਹਿੰਦੇ ਨਹੀਂ
ਹੋਰ ਹੈ ਨਾ, ਉਹ ਤਾਂ ਬੱਚੇ ਤਾਂ ਨਹੀਂ ਕੁਛ ਕਹਿੰਦੇ, ਪਰ ਆਪਣੇ ਮਨ ਨੂੰ ਹੀ ਲੱਗਦਾ ਵੀ ਅਸੀਂ ਉਹਨਾਂ ਦੇ ਭਾਰ ਬਣੇ ਹੋਏ ਆ।
ਵੀ ਘੱਟ ਪੀਏ। ਚਲੋ ਇੱਕ ਗੱਲ ਤਾਂ ਵਧੀਆ, ਤੁਹਾਡੀ ਸਿਹਤ ਵਧੀਆ ਹੈਗੀ, ਮਤਲਬ ਵੀ ਘੱਟ ਪੀ ਲਓਗੇ।
ਇਹ ਤਾਂ ਹੈ, ਇਹ ਤਾਂ ਹੈ ਹੀ ਸਹੀ ਗੱਲ।
ਨਹੀਂ ਉੱਥੇ ਤਾਂ ਬੋਤਲ ਡਕਾਰੇ ਬਿਨਾਂ ਊਂ ਸਬਰ ਹੀ ਨਹੀਂ ਆਉਂਦਾ
ਨਾਲੇ ਉੱਥੇ ਬੰਦਾ ਆਪ ਕਮਾਉਂਦਾ ਹੁੰਦਾ ਤਾਂ ਅਗਲਾ ਕਹਿੰਦਾ ਕੋਈ ਗੱਲ ਨਹੀਂ।
ਨਾ। ਦੂਜਾ ਫਰਕ ਇਹ ਵੀ ਹੈ ਜੀ, ਉੱਥੇ ਮਿਲਦੀ ਵੀ ਦੋ ਸੌ ਦੀ ਹੈ,
ਨਾ ਦੋ ਸੌ ਕਿਉਂ, ਇਕੱਠਾ ਡੱਬਾ ਅਠਾਰਾਂ ਸੌ ਨੂੰ ਮਿਲ ਜਾਂਦਾ, ਲਾ ਸਭ ਕੁਝ ਹੋ ਜਾਂਦਾ
ਅਠਾਰਾਂ ਸੌ ਨੂੰ ਮਿਲ ਜਾਂਦਾ। ਸਾਰਾ ਸਾਰੀਆਂ ਕੈਲਕੂਲੇਸ਼ਨਾਂ ਮਾਰੀ ਬੈਠੇ
ਉੱਥੇ, ਸਸਤਾ ਕੰਮ।
ਪੂਰੇ, ਜਿਹਨੂੰ ਕਹਿੰਦਾ ਪੱਕੇ ਬੰਦੇ ਆ, ਕੈਲਕੂਲੇਸ਼ਨਾਂ ਮਾਰੀ ਬੈਠੇ ਆ।
ਇਹ ਤਾਂ ਹੈ ਹੀ ਫਰਕ ਤਾਂ ਹੈਗਾ।
ਫਰਕ ਹੈਗਾ ਹੈਗਾ।
ਬਾਕੀ ਆਪਣੇ ਕਮਾਉਣ ਦਾ ਵੀ ਫਰਕ ਆ ਤੇ ਰੇਟ ਦਾ ਵੀ ਫਰਕ ਆ।
ਹਾਂ, ਦੂਜਾ ਐ ਨਹੀਂ ਇੱਥੇ ਜੀ ਜਿਹਾ ਕਰਦਾ ਜਿਵੇਂ ਉੱਥੇ ਇੱਥੇ ਦੋ ਕਿੱਲਾ ਕੇ ਲੜ ਖੜਾ ਕੇ ਜੇ ਬੰਦਾ ਤੁਰਦਾ ਹੁੰਦਾ ਵੀ ਸਾਰਾ ਪਿੰਡ ਮਿੱਤਰਾਂ ਦਾ ਹੈ।
ਨਹੀਂ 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 ਨਹੀਂ, ਉਹ ਮਾਹੌਲ ਹੀ ਨਹੀਂ ਹੈ ਇੱਥੇ। ਇੱਥੇ ਮਾਹੌਲ ਹੀ ਨਹੀਂ ਉਹ ਹੈ।
ਮਿਸ ਕਰਦੇ ਹੋ ਮਾਹੌਲ ਨੂੰ?
ਨਹੀਂ ਨਹੀਂ, ਬਸ ਤਾਂ ਕੀ ਕਰਨਾ ਹੁਣ ਉੱਥੇ ਵੀ ਉਹ ਤਾਂ ਖੈਰ ਲੋਕ ਹੁਣ ਅੱਗੇ ਸਿਆਣੇ ਹੋ ਗਏ।
ਹਾਂ।
ਹੁਣ ਅੱਗੇ ਵਾਲੀ ਗੱਲ ਨਹੀਂ ਹੈ, ਪੀ ਖਾ ਕੇ ਨਾ ਹੁਣ ਅਗਲਾ ਪੀਂਦਾ ਤਾਂ ਅੰਦਰ ਬਹਿ ਕੇ ਪੀਂਦਾ।
ਹੂੰ ਨਹੀਂ, ਕਦੇ ਕਦੇ ਤਾਂ ਜੀ ਜਿਹਾ ਕਰਦਾ ਖਰੀ ਜੀ ਕਰਨ ਨੂੰ।
ਨਹੀਂ, ਉਹ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਹੀ ਲੋਕਾਂ ਦਾ ਹੁੰਦਾ ਸੀ ਵੀ ਪੀ ਕੇ ਲਲਕਾਰੇ ਮਾਰਨੇ, ਮਤਲਬ ਪਤਾ ਲੱਗੇ ਲੋਕਾਂ ਨੂੰ ਮੈਂ ਪੀਤੀ ਆ।
ਹਾਂ ਹਾਂ
ਹੁਣ ਤਾਂ ਅਗਲਾ ਹੱਥ ਸਮਝਦਾ, ਅਗਲਾ ਕਹਿੰਦਾ ਜੇ ਕਿਹਨੂੰ ਪਤਾ ਲੱਗਿਆ ਮੇਰੀ ਪੀਤੀ ਆ, ਹੱਥ ਕਾ ਜਿਹੜਾ ਬੰਦਾ ਅਗਲਾ ਕਹਿੰਦਾ ਵੀ ਅੰਦਰ ਵੜ ਕੇ ਪੀਏ।
ਹਾਂ ਹਾਂ, ਸਹੀ ਗੱਲ ਹੈ। ਕਿਉਂ ਜੀ, ਮਾਰ ਮਾਰਦੇ ਆ ਬੰਦੇ ਆਪਣੇ ਲਲਕਾਰੇ ਇੱਥੇ ਕਦੇ ਕਦੇ?
ਨਹੀਂ ਮਾਰਦੇ,
ਨਹੀਂ ਨਹੀਂ,
ਨਹੀਂ ਮਾਰਦੇ, ਸਿਆਣੇ ਹੋ ਜਾਂਦੇ ਹਨਾ।
ਨਹੀਂ ਮਾਰਦੇ, ਪੂਰੇ ਸਿਆਣੇ, ਪੂਰੇ ਪੂਰਾ ਕਰਦੇ, ਪੂਰਾ ਕਰਦੇ ਜੀ।
ਇੱਥੇ ਆ ਕੇ ਦੇਖ ਲਓ ਕਾਨੂੰਨ ਫੋਲੋ ਕਰਦੇ ਆ। ਹੈਂ, ਬਾਹਰ ਉਹੀ ਗੱਲ ਆ, ਬਾਹਰ ਕਰਦੇ ਨਹੀਂ।
ਹਾਂਜੀ, ਪੂਰਾ ਕਰਦੇ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਪੰਜਾਬ ਜਾ ਕੇ ਕਰਦੇ ਨਹੀਂ, ਇੱਥੇ ਕਰਨ ਲੱਗ ਜਾਂਦੇ ਹਨਾ।
ਹਾਂ, ਇੱਥੇ ਕਰਦੇ ਕਰਦੇ ਪੂਰਾ ਜੀ ਕਾਨੂੰਨ ਦਾ।
ਹੂੰ ਜੀ।
ਲਲਕਾਰੇ ਤਾਂ ਹੀ ਵੱਜਣ ਜੇ ਖੁੱਲੀ ਹੋਵੇ ਤਾਂ ਹਿਸਾਬ ਨਾਲ ਤਾਂ ਪੀਣੀ ਪੈਂਦੀ ਆ, ਵੀ ਕਿਤੇ ਪੈਗ
ਮੈਂ ਤੁਹਾਨੂੰ ਦੱਸਾਂ ਬਣੀ ਗੱਲ
ਕਿੱਦਾਂ ਜੀ?
ਕੱਲ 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 ਵਾਲਾ ਪੈਗ ਨਾ ਪੀ ਹੋ ਜਾਵੇ ਕਿਤੇ।
ਜਿਵੇਂ ਤੁਸੀਂ ਕਹਿੰਦੇ ਵੀ ਗੋਰੇ ਨੂੰ ਹਾਕ ਮਾਰ ਲੂ, ਅਗਲਾ ਹਾਕ ਕਿੱਥੋਂ ਮਾਰ ਲੂ? ਅਗਲਾ ਕਹਿੰਦਾ ਚਾਰ ਦਿਨ ਘਾਲ ਗਏ ਬੋਤਲ ਨਾਲ ਆਪਦੇ, ਕਿਹਨੂੰ ਹਾਕ ਮਾਰ ਲੂ ਗੋਰੇ ਨੂੰ?
ਆਪਦੀ ਸਾਂਭ ਕੇ ਰੱਖ ਲਓ।
ਜੇ ਹੁਣ ਲਲਕਾਰੇ
ਇੱਥੇ ਫਿਰ ਦੂਜੀ ਜਿਵੇਂ ਹੁਣ ਆਪਣੇ ਮੈਂ ਤਾਂ ਹੁਣ ਕਿੰਨੇ ਮੁਲਕਾਂ ਜਾ ਕੇ ਦੇਖਿਆ, ਆਪਦੀ ਬੰਦਾ ਪਾ ਕੇ ਇੱਥੇ ਵੀ ਸਿਸਟਮ ਲਾਈ ਬੈਠੇ ਨੇ, ਕੱਢਦੇ ਆ, ਚਲਾਉਂਦੇ ਆਪਣੇ ਬੰਦੇ।
ਕੱਢੀ ਲੈਂਦੇ ਬਥੇਰੇ, ਕੱਢੀ ਕੱਢਦੇ ਵੀ ਕੱਢਦੇ ਵੀ ਬਥੇਰੇ ਆ।
ਆਜੋ ਆਜੋ ਇੱਧਰ ਆਜੋ, ਆਜੋ ਆਜੋ,
ਨਹੀਂ, ਕੋਈ ਨਹੀਂ, ਇੱਕੋ ਗੱਲ ਹੈ, ਇੱਥੇ ਘਰ ਹੀ ਕੱਢ ਲੈਂਦੇ ਆ, ਅਲਾਉਡ ਹੈ।
ਇੱਥੇ ਆਓ ਮਾੜਾ ਜਿਹਾ, ਦੱਸੋ, ਇੱਥੇ ਆ ਕੇ ਦੱਸੋ ਪਲੀਜ਼। ਉਹ ਦੱਸਣ।
ਨਹੀਂ, ਆਸਟ੍ਰੇਲੀਆ ਵੀ ਕੋਈ ਨਹੀਂ ਕਹਿੰਦੇ, ਆਪਦੇ ਵੱਡੀ ਨੇ ਮਰਜ਼ੀ ਕੁਛ ਕਰੀ ਜਾ ਇੱਥੇ। ਹਾਂਜੀ, ਆਪਦੇ ਕੋਈ ਬਾਹਰ ਖੁੱਲਾ ਕਰਕੇ ਜਿਵੇਂ ਮਰਜ਼ੀ ਕਰੀ
ਅੱਛਾ, ਕੁਛ ਨਹੀਂ ਕਹਿੰਦੇ।
ਇੱਥੇ ਇੱਥੇ ਨਾ
ਜਾ।
ਹਾਂਜੀ।
ਨਿਊਜ਼ੀਲੈਂਡ ਦੇ ਵਿੱਚ ਆਪਣੇ ਘਰੇ ਕੱਢਣ ਵਾਸਤੇ, ਪੀਣ ਵਾਸਤੇ ਆਪ ਘਰ ਕੱਢ ਸਕਦੇ ਹੋ।
ਹੂੰ ਕੋਈ
ਹਾਂਜੀ, ਪੀ ਲਓ
ਅਲਾਊਡ ਹੈ, ਕੋਈ ਅਲਾਊਡ,
ਅਲਾਊਡ ਹੈ?
ਹੂੰ
ਕੋਈ ਕੋਈ ਖਤਰਾ ਨਹੀਂ ਹੈ।
ਅੱਛਾ, ਕੋਈ ਖਤਰਾ ਨਹੀਂ, ਮਤਲਬ ਵੇ- ਵੇਚਣੀ ਨਹੀਂ ਪਰ ਪੀਣ ਵਾਸਤੇ ਹੈ।
ਗਵਰਨਮੈਂਟ ਗਵਰਨਮੈਂਟ ਅਲਾਊਡ ਹੈ। ਵੇਚਣੀ ਨਹੀਂ, ਪੀਣ ਵਾਸਤੇ, ਪੀਣ ਵਾਸਤੇ ਆ,
ਪੀਣ ਵਾਸਤੇ ਬਸ।
ਇਹ ਤਾਂ ਜੀ ਬਹੁਤ ਵਧੀਆ ਕਾਨੂੰਨ ਹੈ ਪੰਜਾਬੀਆਂ ਵਾਸਤੇ ਹੈ।
ਪੀਣ ਵਾਸਤੇ, ਹਾਂ ਬਿਲਕੁਲ ਬਿਲਕੁਲ, ਆਪਣੇ ਪੀਣ ਵਾਸਤੇ ਕੱਢ ਦਿੰਦੇ।
ਅੱਛਾ, ਮਤਲਬ ਇਹ ਇਹਦੇ ਚ
ਸਟੋਵ ਤੇ ਵੀ ਕੱਢ ਲੈਂਦੇ ਆ।
ਘਰੇ ਸਟੋਵ ਤੇ
ਚਲੋ ਚਲੋ ਸੋਹਣ ਤਾਂ ਗੈਸਾਂ ਗੁੱਸਾਂ ਆਮ ਆ ਗਈਆਂ, ਹੁਣ ਤਾਂ ਕੋਈ ਗੱਲ ਨਹੀਂ ਆ।
ਚਲੋ ਗੱਲ ਕਹਿਣ ਦਾ ਮਤਲਬ ਇਹ ਹੈ,
ਇਹ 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 ਪੁਰਾਣੇ ਐਕਸਪੀਰੀਅੰਸ ਤੋਂ ਗੱਲ ਲਿਆ ਰਹੇ ਨੇ ਵੀ ਸਟੋਵਾਂ ਤੋਂ ਲੈ ਕੇ ਚੱਲੇ,
ਹਾਂ,
ਬਾ ਬਸ ਇਹ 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 ਤਜਰਬੇਕਾਰ ਜਿਹੜੇ ਬੰਦੇ ਹੁੰਦੇ ਨਾ, ਇਹ ਬੰਦੇ ਨੂੰ ਮਿੰਟ 'ਚ ਪਛਾਣ ਲੈਂਦੇ ਆ।
ਉਦੋਂ ਤਜਰਬੇ ਹੋਣੇ।
ਹੁਣ ਤਾਂ ਚਾਰ ਡਾਲਰ ਦਾ ਆਉਂਦਾ ਬੜਿਆ ਜਿਹਾ
ਮੇਰਾ ਲੱਗਦਾ ਜਦੋਂ ਪੰਪ।
ਨਾਲੇ ਹੁਣ ਬੰਦੇ ਕੋਲ ਬੱਚਿਆਂ ਕੋਲ ਬੱਚਿਆਂ ਕੋਲ ਤਾਂ ਕੰਮ ਕਰਦੇ ਟਾਈਮ ਹੀ ਹੈ ਨਹੀਂ ਇਹ ਕੰਮਾਂ ਨੂੰ।
ਬਸ ਲੋੜ ਨਹੀਂ ਪਾਣੀ ਪੂਣੀ ਬਦਲਦੇ ਜਿੱਦਾਂ।
ਹਾਂ, ਸਹੀ ਗੱਲ,
ਸਿਆ- ਸਿਆਣੇ ਬੰਦੇ ਜਵਾਕ ਨੂੰ ਕਦੇ ਕੈਂਡੀ ਛੱਡਿਆ, ਕਦੇ ਸਕੂਲੋਂ ਲੈ ਆ, ਉਹੀ ਕੰਮ ਚੱਲਦੇ ਹੁੰਦੇ ਆ।
ਸਹੀ ਗੱਲ, ਸਹੀ ਗੱਲ ਹੈ,
ਬਾਈ
ਦਾਰੂ ਕਿੰਨੀ ਕੱਢਣੀ ਆ?
ਸਹੀ ਗੱਲ ਹੈ।
ਇੱਥੇ ਦਾ ਸ਼ੁਗਲ ਮੇਲਾ ਕਰਦੇ ਆ।
ਚਾਰ ਦਿਨ ਨਿਕਲ ਜਾਂਦੇ ਆ ਬੋਤਲ।
ਹਾਂ, ਹਾਸੀਆਂ ਖੇਡੀਆਂ ਨੇ। ਚੱਲ ਆਪਾਂ ਕਿਹੜਾ ਉਹ ਕਹਿੰਦੇ ਆ ਵੀ ਚੱਲ ਇਹਨੇ ਨਾਲ ਲੱਗਿਆ ਰਹਿੰਦਾ ਜਿੱਤ ਬਹਾਨੇ ਨਾਲ, ਨਾਲੇ ਐ ਤੁਹਾਡਾ ਵੀ ਦੇਸੀ ਤੋਂ ਕਿਹੜਾ ਛੁੱਟ ਜਾਂਦਾ, ਅੰਗਰੇਜ਼ੀ ਪੀ ਲੈਂਦੇ ਇੱਥੇ ਆ ਕੇ ਹੈਂ, ਐਦਾਂ ਹੀ ਹੈ।
ਬਸ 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 ਕਰ ਦੇਸੀ ਹੁਣ ਕਿਹੜਾ ਪੀਂਦਾ ਅੰਗਰੇਜ਼ੀ, ਪੀਂਦੇ ਅੰਗਰੇਜ਼ੀ ਹੈ।
ਹੂੰ, ਸਹੀ ਗੱਲ ਹੈ ਜੀ।
ਨਾਲੇ ਕਹਿੰਦਾ ਕਹਿੰਦਾ ਹੁਣ ਪੀਣੀ ਤਾਂ ਚੰਗੀ ਪੀਓ ਜਾਂ ਫਿਰ ਪੀਓ ਨਾ, ਅਸੂਲ ਇੱਕ ਹੈ।
ਹੂੰ ਹੂੰ ਆ ਬਾਈ ਕਿਤੇ ਮੈਂ ਹੁਣ ਕਿਤੇ ਐ ਨਾ ਗੱਲਾਂ ਕਰੀ ਜਾਂਦੇ ਵੀ ਦਾਰੂ ਜੀ ਵੜ ਗਏ ਤਾਂ ਦਾਰੂ ਦੀਆਂ ਗੱਲਾਂ ਕਰੀ ਜਾਂਦੇ ਆ ਵੀ ਦਾਰੂ ਚੋਂ ਹੀ ਨਿਕਲਦੇ। ਇਹ ਹੁਣ ਇਹਨਾਂ ਦੇ ਖੂਨ 'ਚ ਹੈ ਪੁਰਾਣੇ ਖੁੰਡਾਂ ਦੇ, ਮੈਂ ਕੀ ਕਰਾਂ, ਇਹਨਾਂ ਨੇ ਆਪ ਹੀ।
ਨਹੀਂ ਨਹੀਂ, ਹੁਣ ਮੈਂ ਨਹੀਂ ਪੀਂਦਾ, ਹੁਣ ਛੱਡੀ ਹੋਊਗਾ।
ਹਾਂਜੀ, ਛੱਡੀ ਹੋਈ ਹੈ, ਕਹਿੰਦੇ ਜਵਾਨੀ ਵੇਲੇ ਲੁੱਟੇ ਬਾਣੀਏ।
ਹਾਂ, ਬੜੀ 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 ਬੜੀ
ਚਲੋ ਸ਼ੁਕਰੀਆ ਜੀ। ਹਾਂਜੀ, ਆਪਾਂ ਉਧਰ ਬੈਠੀਆਂ ਆਪਣੀਆਂ ਲੇਡੀਜ਼ ਕੁਝ, ਉਹਨਾਂ ਨਾਲ ਕਰਦੇ ਆਂ ਗੱਲਬਾਤ।
ਲੇਡੀ ਨਾਲ ਕਰ ਲਓ ਗੱਲ।
ਇਹ ਸੀ ਜੀ ਆਸਟ੍ਰੇਲੀਆ ਦੀ ਸੱਥ ਦਾ ਮਾਹੌਲ ਜਿਹੜਾ ਤੁਹਾਨੂੰ ਦਿਖਾਇਆ, ਨਿਊ- ਨਿਊਜ਼ੀਲੈਂਡ ਦੀ ਸੱਥ ਦਾ ਮਾਹੌਲ ਭੁੱਲ ਗਿਆ ਜੀ ਮੈਂ।
ਨਿਊਜ਼ੀਲੈਂਡ ਸਾਦਾ ਜੀ।
ਜੇ ਆਸਟ੍ਰੇਲੀਆ ਹੀ ਤੁਰਿਆ ਫਿਰਦਾ ਨਾ, ਦੋ ਮਹੀਨੇ ਲਾ ਕੇ ਆਇਆ।
ਮੈਂ ਤਾਂ ਇਹ
ਹਾਂ, ਉੱਥੇ ਮਾਈਂਡ ਉੱਥੇ ਚੱਲਦਾ ਰਹਿੰਦਾ। ਇਹ ਸੀ ਨਿਊਜ਼ੀਲੈਂਡ ਦੀ ਸੱਥ ਜੀ, ਬੜਾ ਵਧੀਆ ਲੱਗਿਆ। ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਹਾਂ ਬਿਲਕੁਲ, ਅੱਛਾ ਜੀ।
ਹਾਂਜੀ, ਓਕੇ, ਸਤਿ ਸ਼੍ਰੀ ਅਕਾਲ।